ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਊ ਅਨੋਖ ਸਿੰਘ ਉਹਨਾਂ ਦੇ ਘਰ ਵਿਜ਼ਿਟ ਕੀਤੀ ਹੈ ਦੋਸਤੋ ਅੱਜ। ਅੱਜ ਇਸ ਫਾਰਮ ਤੋਂ ਦੋਸਤੋ ਟੋਟਲ 7 ਕੁ ਨਗ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ। 6 ਮੱਝਾਂ ਝੋਟੀਆਂ ਦਿਖਾਵਾਂਗੇ ਤੇ ਇੱਕ ਵੈੜ। ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ, ਜ਼ਿਆਦਾਤਰ ਗਿਣਤੀ ਸਾਰੇ ਪਸ਼ੂਆਂ ਦੀ ਸੂਈ ਸਵਾਏ ਆ। ਇੱਕ ਮੱਝ ਜਿਹੜੀ ਦੋਸਤੋ ਤੁਹਾਨੂੰ ਦਿਖਾਵਾਂਗੇ ਗੱਭਣ ਆ, ਤਿਆਰੀ ਵਾਲੀ ਮੱਝ ਹੋਊਗੀ, ਠੀਕ ਹੈ ਜੀ। ਓਵਰਆਲ ਬਾਕੀ ਸਾਰੇ ਪਸ਼ੂ ਸੂਏ ਸਵਾਏ ਆ, ਠੀਕ ਹੈ ਜੀ। ਤੇ ਬਿਲਕੁਲ ਤਾਜ਼ੀਆਂ ਮੱਝਾਂ ਝੋਟੀਆਂ ਨੇ ਹਰ ਵਾਰ ਦੀ ਤਰ੍ਹਾਂ, ਠੀਕ ਹੈ ਜੀ। ਬਾਕੀ ਰੇਟ ਭਾਅ ਪੜਤਾ, ਕਿੰਨੇ ਮਿਲਕ ਤੇ ਚੱਲ ਰਹੀਆਂ ਨੇ, ਸੋ ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ, ਪੂਰੀ ਓਵਰਆਲ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਜੂਗੀ ਇਸ ਕਵਰੇਜ ਦੇ ਵਿੱਚ। ਸੋ ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਅੱਜ ਦੋਸਤੋ 23 ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ, ਠੀਕ ਹੈ ਜੀ। ਤੇ ਨਗ ਜਿਹੜੇ ਵੈਸੇ ਹਰ ਵਾਰ ਹੀ ਚੰਗੇ ਹੁੰਦੇ ਆ ਦੋਸਤੋ, ਪਰ ਜਿਹੜੀ ਇੱਕ ਆਪਣੀ ਰਿਕੁਐਸਟ ਹੁੰਦੀ ਹੈ ਸਾਰੇ ਵੀਰਾਂ ਨੂੰ, ਜਿਹੜਾ ਵੀ ਕੋਈ ਐਨੀਮਲ ਖਰੀਦਣ ਆ ਰਿਹਾ, ਬੇਸ਼ੱਕ ਆਪਣੀ ਇੱਕ ਟਾਈਮ ਦੋ ਟਾਈਮ ਤਸੱਲੀ ਨੂੰ ਜ਼ਰੂਰ ਪਹਿਲ ਦੇ ਲਿਆ ਕਰੋ। ਤੇ ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ, ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਇਸ ਕਿੱਲੇ ਦੇ ਉੱਪਰੋਂ ਆਪਣੀ ਤਸੱਲੀ ਆ ਉਹ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਆਓ ਲੈਂਦੇ ਆ ਡਿਟੇਲ ਵਧੇਰੇ, ਕਰਦੇ ਆ ਗੱਲਬਾਤ ਭਾਊ ਅਨੋਖ ਸਿੰਘ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ?
ਬਹੁਤ ਵਧੀਆ ਭਾਊ ਜੀ, ਠੀਕ ਠਾਕ ਜੀ।
ਵਧੀਆ ਮੇਰੇ ਭੈਣ ਭਰਾ ਸਾਰੇ ਵੇਖਣ ਵਾਲਿਆਂ ਨੂੰ ਮਹਾਰਾਜ ਤੰਦਰੁਸਤ ਰੱਖੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਵੀਰ ਗੁਰਲਾਲ, ਕੀ ਹਾਲ ਨੇ?
ਬੜੇ ਵਧੀਆ ਸੰਧੂ ਸਾਹਿਬ, ਤੁਸੀਂ ਦੱਸੋ ਠੀਕ ਠਾਕ ਜੀ?
ਬਹੁਤ ਵਧੀਆ ਗੁਰਲਾਲ ਭਾਈ, ਠੀਕ ਠਾਕ।
ਠੀਕ ਠਾਕ ਚਾਹੀਦੇ ਸੰਧੂ ਸਾਹਿਬ।
ਅੱਛਾ ਤੇ ਭਾਊ ਜੀ, ਅੱਜ ਪਸ਼ੂ ਹਰ ਵਾਰ ਦੀ ਤਰ੍ਹਾਂ ਆਪਣੇ ਕੋਲੋਂ ਵੱਡੀ ਗਿਣਤੀ ਦੇ ਵਿੱਚ ਕੋਈ 7 ਕੁ ਨਗ ਆ ਗਏ ਆ ਜੀ।
ਹਾਂਜੀ, ਸਾਰੇ ਸੂਏ ਸਵਾਏ ਆ, ਇੱਕ ਗਾਂ ਵਾ ਗੱਭਣ ਤੇ ਇੱਕ ਰਾਜ ਸਾਹਿਬ ਮੱਝ ਆ, ਬਾਕੀ ਆਪਣੇ ਪੰਜ ਮੱਝਾਂ ਸੂਈਆਂ ਵਾ।
ਠੀਕ ਹੈ ਜੀ।
ਹਾਂਜੀ ਰਾਜ ਸਾਹਿਬ।
ਤੇ ਪਹਿਲੇ ਨੰਬਰ ਤੇ ਭਾਊ ਜੀ ਆਪਾਂ ਇਸ ਝੋਟੀ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ।
ਤੇ ਕੀ ਡਿਟੇਲ ਰਿਕਾਰਡ ਹੈ ਜੀ ਇਸ ਝੋਟੀ ਦਾ?
ਇਹ ਰਾਜ ਸਾਹਿਬ ਪਹਿਲੇ ਸੂਏ ਸੂਈ ਆ ਤੇ ਰਾਤੀ ਆਪਣੇ 8 ਵਜੇ ਸੂਈ ਆ।
ਓਕੇ।
ਤੇ ਕੱਟਾ ਦਿੱਤਾ ਵਾ ਤੇ ਚਵਾਈ ਚੁਈ ਦੀ ਬਹੁਤ ਪੋਲੀ ਨਿਕਲੀ, ਠੰਡੀ ਧੀਰੀ।
ਠੀਕ ਹੈ ਜੀ।
ਹਾਂਜੀ।
ਅੱਛਾ, ਮਿਲਣ ਮਲਾਪ ਦੇ ਵਿੱਚ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਔਲ ਊਲ ਕੋਈ ਨਹੀਂ।
ਕਿਸੇ ਕੋਈ ਤੰਗੀ ਨਹੀਂ ਤੇ ਪੂਰਾ ਫਲ ਝੱਲਦੀ, ਕਿਸੇ ਤੰਗੀ ਨਹੀਂ ਕਿਸੇ ਗੱਲ ਦੀ ਤੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਫੇਸ ਕੁਆਲਿਟੀ ਤੋਂ ਵੇਖੋ, ਠੀਕ ਹੈ ਜੀ। ਤੇ ਸਿੰਗ ਹਿੱਲਦੇ ਆ ਕਰਮਾਂ ਵਾਲੀ ਦੇ, ਮੀਣੀ ਆ, ਮੀਣੀ ਆ।
ਆ ਸਿੰਘ ਹਿਲਦੇ ਆ, ਮੀਣੀ ਆ, ਸਿੰਗ ਹਿਲਦੇ ਆ।
ਲਓ ਜੀ, ਅੱਖਾਂ ਦੇ ਵਿੱਚ ਜਵਾਬ, ਵੈਸੇ ਨੀਲੀ ਦਾ ਪੱਖ ਹੈਗਾ ਹੈ ਝੋਟੀ ਦੇ ਵਿੱਚ, ਮਗਰਲੇ ਖੁਰ ਧੋਤੇ ਆ।
ਹਾਂਜੀ।
ਬਾਕੀ ਥਣ ਦੀ ਕੁਆਲਿਟੀ ਵੇਖੋ। ਤੇ ਪਹਿਲਾਂ ਨਾ ਕੱਟੀਆਂ ਝੋਟੀਆਂ ਦੀ ਦੋਸਤੋ ਗੱਭਣ ਦੇ ਵਿੱਚ ਵੀਰਾਂ ਨੂੰ ਕਈਆਂ ਨੂੰ ਡਾਊਟ ਹੁੰਦੀ ਹੈ, ਪਰ ਕਰਮਾਂ ਵਾਲੀ ਸੂਪੀ ਆ, ਕੋਈ ਵੀਰ ਇੱਕ ਟਾਈਮ ਦੋ ਟਾਈਮ ਬੱਚਾ ਛੱਡ ਕੇ ਆਪਦੀ ਤਸੱਲੀ ਕਰ ਸਕਦਾ ਚੋ ਕੇ।
ਜਿਸ ਤਰ੍ਹਾਂ ਮਰਜ਼ੀ ਚਵਾਈ ਕਰੇ ਤੇ।
ਸੋ ਥਣ ਵੇਖੋ ਦੋਸਤੋ, ਪਹਿਲਾਂ ਝੋਟੀ ਨੂੰ ਲੱਗਾ ਕਿਹੜਾ, ਕਾਫੀ ਸੋਹਣੀ ਥਣ ਦੀ ਸ਼ੇਪ, ਬਿਲਕੁਲ ਨੋਕ ਵਾਲਾ ਥਣ, ਠੀਕ ਹੈ ਜੀ। ਵਿੱਥਾਂ ਵਿਰਲਾਂ ਤੁਹਾਨੂੰ ਨਾਰਮਲੀ ਦੇਸੀ ਪੈਣਗੀਆਂ।
ਕੱਟੇ ਨੂੰ ਲਿਆ ਕੇ 3 ਕਿਲੋ ਬੋਲਾ ਚੋਇਆ, ਚਵਾਈ ਬੜੀ ਸੁੰਦਰ ਨਿਕਲੀ ਆ।
ਅੱਜ ਮਾਰਨਿੰਗ ਸੂਈ ਹੈ ਜੀ,
ਹਾਂ, ਨਹੀਂ ਰਾਤ ਆਪਣੇ 8 ਵਜੇ ਸੂਈ ਆ, ਜੇਰ ਇਹਨੇ ਪਾਈ ਰਾਤ 2 ਵਜੇ।
ਜੇਰ ਜੂਰ ਪੈ ਗਈ ਸੀ। ਠੀਕ ਆ, ਲੈ ਵੀ ਗੁਰਲਾਲ ਖੋਲ ਲਿਆ ਵੀਰ।
ਹਾਂਜੀ।
ਤਾਂ ਦੋਸਤੋ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ।
ਬਸ
ਪਹਿਲਾ ਸੂਆ ਸੂਈ ਹੈ ਝੋਟੀ, ਕਾਫੀ ਸੋਹਣੀ ਹੈ, ਸਿੰਗ ਹਿੱਲਦੇ ਆ, ਮੀਣੀ ਆ, ਠੀਕ ਹੈ ਜੀ। ਤੇ ਨੀਲੀ ਦਾ ਪੱਖ ਵੀ ਹੈਗਾ, ਮੀਣੀ ਵੀ ਆ ਕਰਮਾਂ ਵਾਲੀ, ਤੇ ਫੰਕਸ਼ਨਲੀ ਸਾਰੀ ਕੰਪਲੀਟ ਆ, ਮਗਰਲੇ ਖੁਰ ਧੋਤੇ। ਆ ਲਓ ਜੀ।
ਹਾਂ, ਠੀਕ ਹੈ ਗਰਲਾਲ। ਸੋ ਬਾਕੀ ਦੋਸਤੋ, ਇੱਕ ਵਾਰੀ ਸੂਸਵਾ ਦੇ ਵਿੱਚ ਪਸ਼ੂ ਆਇਆ ਹੁੰਦਾ, ਠੀਕ ਹੈ ਜੀ, ਇੱਕ ਵਾਰੀ ਤਹਿ ਜੀ ਲਾਉਂਦਾ। ਬਾਕੀ ਝੋਟੀ ਚੰਗੀ ਆ, ਕੱਦ ਸੋਹਣਾ ਝੋਟੀ ਦਾ, ਮੀਡੀਅਮ ਤੋਂ ਥੋੜੀ ਜਿਹੀ ਉੱਚੀ ਹਾਈਟ, ਚਾਹੇ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ। ਥਣ ਲੇਵੇ ਦੀ ਸਾਫ ਸੁਥਰੀ ਹੈ, ਠੀਕ ਹੈ ਜੀ। ਸੋ ਬਖਾਲਾ ਬਖੂਲਾ ਚੰਗਾ, ਕੋਈ 2.5-3 ਲੀਟਰ ਜਿਹੜੀ ਚਵਾਈ ਇਹਦੀ ਆ ਹੋਈ ਆ।
ਹਾਂ, ਕੱਟੇ ਨੂੰ ਲਿਆ ਕੇ ਵੀ 3 ਲੀਟਰ ਆਪਾਂ ਚੋਇਆ ਵਾ। ਥਣ ਬਹੁਤ ਵੰਡ ਤੇ ਲੱਗਾ।
ਹਾਂ, ਲਓ ਵੀ ਚੰਗੀ ਝੋਟੀ ਆ, ਠੀਕ ਹੈ ਜੀ। ਥੋੜਾ ਕੈਮਰੇ ਦਾ ਕਰਕੇ ਡਰਦੀ ਵੈਸੇ, ਬਾਕੀ ਤੁਹਾਨੂੰ ਥੋੜਾ ਨੇੜੇ ਤੋਂ ਦੂਰ ਤੋਂ ਸਾਰੇ ਪਾਸਿਓਂ ਦਿਖਾ ਦਈਏ। ਆ ਲਓ। ਅੱਛਾ ਭਾਊ ਜੀ, ਡਿਮਾਂਡ ਇਹਦੀ ਫਿਰ ਕੀ ਕਰਦੇ ਪਏ ਜੀ?
ਡਿਮਾਂਡ ਆਪਾਂ ਭਾਵੇਂ ਰਾਜ ਸਿਆਂ 95 ਕਰੀਏ, 90 ਕਰੀਏ, ਇਹ ਹਾਂ ਨਾ ਆਪਾਂ 84,000 ਚੋਂ ਛੋੜ ਛੱਪਾ ਕਰ ਦਾਂਗੇ।
84 ਚੋਂ?
ਹਾਂਜੀ, 84 ਚੋਂ ਛੋੜ ਛੱਪਾ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ।
ਝੋਟੀ ਤੇ ਭਾਵੇਂ 95 ਵੇਚਦੀ, ਲੱਖ ਦੀ ਵੇਚਦੀ, ਝੋਟੀ 'ਚ ਕੋਈ ਸ਼ੱਕ ਹੀ ਨਹੀਂ ਕਿ ਸੂਪੀ ਆ, ਮਗਰ ਕੱਟਾ ਵਾ ਤੇ ਚਵਾਈ ਬਹੁਤ ਵਧੀਆ ਤੇ।
ਆ
ਮੇਰੇ ਹਿਸਾਬ 'ਚ ਪੂਰੀ ਸਾਫ਼ ਤੇ ਕੀਤੀ ਨਹੀਂ ਜਾਣੀ ਕਿ 8-9 ਲੀਟਰ ਦੇ ਅੰਦਰ ਬਾਹਰ ਬੋਲਾ 8 ਦੇ
ਠੀਕ ਹੈ ਜੀ, ਠੀਕ ਹੈ ਜੀ,
ਪਹਿਲਣ ਹੀ ਲਈ ਫਿਰਦੀ ਆ।
ਪਾਸ ਪਾਸ ਐ, ਪੂਰੀ ਸਾਫ਼ ਨਹੀਂ ਕੀਤੀ, 3 ਲੀਟਰ ਚੋਇਆ ਵਾ, ਕੱਟੇ ਨੂੰ ਵੀ ਲੜਾਇਆ ਤੇ ਚਵਾਈ ਬਹੁਤ ਸੁੰਦਰ ਨਿਕਲੀ ਆ ਤੇ ਬਾਕੀ ਥਣ ਬਹੁਤ ਵਧੀਆ ਰਾਜ ਸਿੰਘ।
ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ। ਲਓ ਦੋਸਤੋ, 85,000 ਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ।
ਹਾਂਜੀ,
ਬਾਕੀ ਝੋਟੀ ਤੁਸੀਂ ਦੇਖ ਲਈ ਆ, ਕਾਫੀ ਸੋਹਣੇ ਪਿੱਠ ਪੁੱਠ ਦੇ ਵਿੱਚ ਆ, ਬਿਲਕੁਲ ਐਨ ਪਤਲੇ ਪਿੰਡੇ ਦੀ। ਸੋ ਪਸੰਦ ਆਊਗੀ, ਮਗਰ ਕੱਟਾ ਮੇਲ ਕਾਫ ਆ, ਬੱਚਾ ਤੁਹਾਨੂੰ ਆਪਾਂ ਦਿਖਾ ਦਾਂਗੇ।
84 ਜੋ ਮਾਨਤਾਨ ਕਰ ਦਾਂਗੇ ਰਾਜ ਸਿੰਘ, 84 ਜੋ ਮਾਨਤਾਨ ਕਰ ਦਾਂਗੇ।
84 ਚੋਂ ਜੀ, ਠੀਕ ਹੈ ਜੀ। ਲਓ ਵੀ 84,000 ਦੇ ਵਿੱਚੋਂ ਮਾਣ ਤਾਨ, ਠੀਕ ਆ। ਸੋ ਬਾਕੀ ਥਣ ਤੁਹਾਨੂੰ ਬੜਾ ਸੋਹਣਾ ਲੱਗਿਆ, ਲੋਹੜਿਆਂ ਦਾ ਥਣ ਲੱਗਾ ਦੋਸਤੋ, ਵੇਖੋ, ਠੀਕ ਆ ਜੀ।
ਹਾਲੀ ਜਿਹੜੀ ਆ ਧੁੰਨ ਧੰਨ ਨੂੰ ਭਲ ਜੀ ਪਈ ਮਾੜੀ ਮੋਟ ਜੀ ਤੇ ਦਿਹਾੜੀ ਡੰਗ ਤੇ ਲੈ ਜੂਏ ਤੇ।
ਹਾਂ, ਬਿਲਕੁਲ ਜੀ, ਬਿਲਕੁਲ। ਲਓ ਵੀ ਭਰਾਵੋ, ਚੰਗੀ ਝੋਟੀ ਆ, ਜਰੂਰ ਹੱਥ ਪਾ ਲਿਓ।
ਹਾਂਜੀ,
ਨਵਾਂ ਪਸ਼ੂ ਕੋਈ ਵੀਰ ਖਰੀਦਣਾ ਚਾਹੁੰਦਾ ਤੇ ਤੁਸੀਂ ਜਰੂਰ ਪਹਿਲ ਦੇ ਆਧਾਰ ਤੇ ਖਰੀਦਦਾਰੀ ਕਰ ਸਕਦੇ ਜੇ। ਅੱਗੇ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ ਆ ਸੋਹਣਾ
ਇਹ ਵੀ ਰਾਜ ਸਿੰਘ ਆਪਣੀ ਦੂਜੇ ਸੂਏ ਕੋਈ ਤੀਜੇ ਵੀ ਲਾ ਲੇ ਤੇ ਕੀ ਨਾਮ ਆ, ਇਹ ਰਾਤ ਹੀ ਸੂਈ ਇਹ ਵੀ, ਇਹ ਇਕੱਠੀਆਂ ਹੀ ਸੂਈਆਂ ਅੱਧੇ ਘੰਟੇ ਦੇ ਵਿੱਚ ਤੇ ਅੱਧੇ ਘੰਟੇ ਬਾਅਦ ਇਹ ਸੂਪੀ।
ਜੀ, ਰਾਤ ਹੀ।
ਪਿਓਰ ਦੂਜੇ
ਬੱਚਾ ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਵੀ ਕੱਟਾ ਵਾ,
ਸੂਏ ਹੀ ਆ।
ਕੱਟਾ।
ਇਹਦੇ ਮਗਰ ਵੀ ਕੱਟਾ। ਹਾਂਜੀ, ਇਹਦੇ ਮਗਰ ਵੀ ਕੱਟਾ
ਲਓ ਵੀ ਆਪਣੇ ਹੱਥੀਂ ਇੱਥੇ ਜੇਰਾ ਜੂਰਾ ਪਈਆਂ ਸਾਰੀਆਂ।
ਆ, ਸਭ ਕੁਛ ਆ ਪੂਰਾ ਕਲੀਅਰ ਤੇ।
ਲੈ ਵੀ ਬਾਕੀ ਝੋਟੀ ਵੇਖੋ ਦੋਸਤੋ, ਹੁਸਨ ਵੇਖੋ ਝੋਟੀ ਦਾ,
ਹਾਂ, ਇਹਦੇ ਆਂਦੇ ਹੁੰਦੇ ਕੁੜੀ ਵੀ 5 ਫੁੱਟ ਉੱਚੀ ਆ ਤੇ ਕੋਈ ਸ਼ੱਕ ਹੀ ਨਹੀਂ। ਸਿੰਗੀ ਬਹੁਤ ਨਿੱਕੀ ਲੱਗੀ ਆ।
ਵੱਡੇ ਕੱਦ, ਕੱਦ ਵੱਡਾ।
ਆ ਸਿੰਗੀ ਤੇ ਰਾਜ ਸਿਆਂ ਵੇ ਹੈ ਜਿੱਦਾਂ ਘਰ ਘਰ ਲਾਈ ਹੁੰਦੀ ਆ ਤੇ।
ਹਾਂ, ਲਓ ਵੀ ਦੋਸਤੋ, ਦੂਜਾ ਸੂਆ ਸੂਈ ਆ, ਅੱਗੜ ਪਿਛੜੀ ਸੂਈਆਂ ਕਰਮਾਂ ਵਾਲੀਆਂ ਦੋਵੇਂ, ਜਿਹੜੀਆਂ ਪਹਿਲੇ ਨੰਬਰ ਤੇ ਝੋਟੀ ਦਿਖਾਈ ਆ, ਇਹ ਦੂਜੇ ਨੰਬਰ ਤੇ ਤੇ ਸੂਆ ਵੀ ਦੂਜਾ ਹੀ ਆ, ਠੀਕ ਆ।
ਹਾਂਜੀ,
ਆਹ ਵੇਖੋ ਬਾਕੀ ਵੰਡ ਵੁੰਡ ਥਣਾਂ ਦੀ ਬੈਕ ਸਾਈਡ ਤੋਂ, ਠੀਕ ਆ। ਤੇ ਭਾਊ ਜੀ, ਇੱਕ ਇੱਕ ਟਾਈਮ ਹੀ ਇਹਨਾਂ ਦੋਵਾਂ ਦੀ ਵੈਸੇ ਚਵਾਈ ਹੋਈ ਆ।
ਇਹ ਇੱਕ ਇੱਕ ਟਾਈਮ ਸਵੇਰੇ ਹੋਈ ਆ, ਸਵੇਰੇ ਹੋਈ ਆ, ਰਾਤ ਸੂਈਆਂ ਵਾ।
ਅੱਛਾ ਜੀ, ਸੋ ਚੋਣ ਚਾਣ ਚੰਗੀਆਂ ਨਿਕਲੀਆਂ।
ਹਾਂ, ਚੋਣ ਪੋਲੀਆਂ ਤੇ ਜਿੰਨੇ ਖੜਦੀਆਂ ਭਾਵੇਂ ਦੋ ਟਾਈਮ ਆ ਬੋਲਾ ਚੋ ਕੇ ਵੇਖੇ ਤੇ ਆਂਦੇ ਬੋਲਾ 3-4 ਦਿਨ ਬਹਾਨਾ ਰਾਜ ਸਿਆਂ
ਬੋਲੀਆਂ ਮੋਗਾ ਆਇਆ ਤੇ
ਹਾਂ,
ਤੇ ਚਵਾਈ ਕਿਤੇ ਕਾਹਨੂੰ ਗੱਲਾਂ ਤੇ ਚਵਾਈ ਲੋਨੀ ਕੋਈ ਐ ਭੂਰ ਛੱਟਾ ਨੀ ਭੋਰਾ ਵੀ
ਠੀਕ ਆ ਜੀ।
ਬਾਕੀ
ਇਹਦੇ।
ਲਓ ਵੀ ਦੋਸਤੋ, ਠੀਕ ਆ।
ਆ ਹਾਂਜੀ, ਆ
ਸਿੰਗੀ ਵੇਖੋ ਕਿੱਡੀ ਸੋਹਣੀ ਲੱਗੀ ਆ।
ਸੋ ਮੂੰਹ ਮੱਥੇ ਦੀ ਚੰਗੀ ਆ, ਸਿੰਗੀ ਸੁੰਗੀ ਵਧੀਆ, ਠੀਕ ਆ ਜੀ।
ਹਾਂਜੀ,
ਬਾਕੀ ਕੋਈ ਲਿਸ਼ੂ ਲੁਸ਼ੂ ਨਹੀਂ ਕਰਦੀ।
ਚਲੋ
ਹਾਂ, ਸੋ ਝੋਟੀ ਦਾ ਜਿਹੜਾ ਦੋਸਤੋ ਮੱਝ ਦਾ ਢਾਂਚਾ ਵੇਖੋ ਤੁਸੀਂ, ਵੱਡੇ ਕੱਦ ਕਾਠ ਦੇ ਵਿੱਚ ਸੋਹਣੀ ਵੇਲ ਬੱਟਾ, ਠੀਕ ਆ ਜੀ, ਵੇਲ ਸੋਹਣੀ।
ਇਹਦੀ ਚਲੋ ਰਾਜ ਸਾਹਿਬ ਆਪਾਂ ਤੇ ਕੀ ਗਰੰਟੀ ਦੇਣੀ ਬੋਲੇ ਚ ਆ, ਇਹਦੀ 15-16 ਲੀਟਰ ਦੀ ਗਰੰਟੀ ਦਿੱਤੀ ਉਹਨਾਂ ਨੇ ਤੇ ਚਲੋ ਆਪਾਂ ਤੇ ਬੋਲੇ ਚ ਕੀ ਗਰੰਟੀ ਦੇਣੀ ਜੇ ਕੋਈ ਅੱਜ ਸਵੇਰੇ ਖੜਦਾ ਤੇ।
ਠੀਕ ਹੈ ਜੀ,
ਹਾਂਜੀ, ਇਹ ਤੇ ਗੜੀ ਸੇਵਾ ਦੀ ਗੱਲ ਆ।
ਬਿਲਕੁਲ ਜੀ, ਬਿਲਕੁਲ।
ਸੋ ਵਿਰਲਾਂ ਵਿੱਥਾਂ ਦੋਸਤੋ ਸੋਹਣੀਆਂ, ਠੀਕ ਹੈ ਜੀ। ਸੋ ਚਾਰੇ ਥਣਾਂ ਸਪੇਸ ਵੰਡ ਕਾਫੀ ਸੋਹਣੀ ਤੇ ਬਿਲਕੁਲ ਭਰਮਾਂ ਲੇਵਾ, ਠੀਕ ਹੈ ਜੀ। ਜਿੰਨਾ ਅੱਗੇ ਓਨੇ ਬੈਕ ਸਾਈਡ ਨੂੰ, ਠੀਕ ਹੈ ਜੀ। ਤਿਆਰੀ ਤੁਸੀਂ ਵੇਖ ਸਕਦੇ ਜੀ। ਵੈਸੇ ਹੁਣ ਬੌਲੇ ਤੇ ਚੱਲਣ ਡਈ ਆ, ਬੌਲੇ ਤੋਂ ਬਾਹਰ ਦੀ ਜੇਕਰ ਗੱਲ ਕਰ ਲਈਏ ਤੇ ਚੰਗੀ ਮਿਲਕਿੰਗ ਤੇ ਜਿਹੜੀ ਇਹ ਝੋਟੀ ਆਈ ਹੈ ਪਿੱਛੋਂ ਜਿੱਥੋਂ ਵੀ ਬੈਕਗ੍ਰਾਉਂਡ ਆ, ਸੋ ਚੰਗਾ ਮਿਲਕ ਭਰਿਆ ਇਹਨੇ ਪਹਿਲੇ ਸੂਏ ਦੇ ਦੌਰਾਨ।
ਪੂਰੀ ਗਰੰਟੀ ਦਿੱਤੀ ਉਹਨਾਂ ਦੇ, ਉਹਨਾਂ 15 ਤੋਂ ਬਾਹਰ ਚਵਾਊਗੀ, ਜਿੱਥੇ ਵੀ ਗਈ ਉਹਨੇ ਗਰੰਟੀ ਦੇ ਦਿਓ, ਪਰ ਆਪਾਂ ਗਰੰਟੀ ਕਾਹਦੀ ਦੇਣੀ ਗਾੜੀ, ਰਾਜ ਸਿੰਘ ਸੇਵਾ ਦੀ ਗੱਲ ਆ।
ਆ ਗੱਲ ਸੇਵਾ ਤੇ ਸਹੀ ਹੈ, ਸਹੀ ਹੈ।
ਹੈ ਕਿ ਨਹੀਂ ਗੱਲ ਸੇਵਾ ਦੀ ਆ। ਹਾਂ।
ਲਓ ਦੋਸਤੋ, ਬਾਕੀ ਸੇਵਾ ਤੇ ਗੱਲ ਮੁੱਕਣੀ ਆ।
ਹਾਂਜੀ।
ਫਿਲਹਾਲ ਬੌਲੇ ਤੇ ਚੱਲਣ ਡਈ ਆ, ਬੌਲੇ ਤੇ ਜਿੱਦਾਂ ਮਰਜ਼ੀ ਆਪਣੀ ਭਰਾ ਕੇ ਤਸੱਲੀ ਕਰ ਸਕਦਾ ਕੋਈ ਵੀਰ, ਪੋਲੀ ਆ ਜਾਂ ਕਰੜੀ ਆ ਜਾਂ, ਠੀਕ ਆ ਜੀ।
ਹਾਂਜੀ।
ਆ ਦੇਖ।
ਪੋਲੀ ਤੇ ਰਾਜ ਸਿੰਘ ਰੂਹ ਹੀ ਆ ਦੇ।
ਹਾਂ।
ਹਾਂ।
ਅੱਛਾ, ਤੇ ਭਾਊ ਜੀ ਦੀ ਕੀ ਮੁੱਲ, ਕੀ ਡਿਮਾਂਡ?
ਇਹਦਾ ਭਾਵੇਂ ਇੱਕ 35 ਮੰਗੀਏ, 30 ਮੰਗੀਏ, ਮਤਲਬ ਇਹ ਆਪਾਂ ਹਾਂ ਨਾ 1.18 ਦੀ ਦੇ ਦਾਂਗੇ।
ਆ
ਉਹ ਚੋਂ ਵੀ ਛੋੜ ਛੱਪਾ ਘਰ ਆਏ ਦਾ ਕਰ ਦਾਂਗੇ।
ਇੱਕ ਇੱਕ 18 ਚੋਂ।
1.18 ਚੋਂ ਛੋੜ ਛੱਪਾ ਰਾਜ ਸਾਹਿਬ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 1,18,000 ਦੇ ਵਿੱਚੋਂ ਮਾਣ ਤਾਣ।
ਰਾਜ ਸਾਹਿਬ ਮੱਝ 'ਚ ਕੋਈ ਸ਼ੱਕ ਨਹੀਂ, 14-15 ਲੀਟਰ ਬਹਿ ਨਾਲ ਚਵਾ ਦੂਗੀ, ਮੱਝ 'ਚ ਕੋਈ ਸ਼ੱਕ ਨਹੀਂਗਾ।
ਨਹੀਂ ਕੋਈ ਹੈ ਵੀ ਨਹੀਂਗਾ ਜੀ। ਬਿਲਕੁਲ ਜੀ, ਬਿਲਕੁਲ।
ਨਾ ਇੱਕ ਤੇ ਮਤਲਬ ਨਵੀਂ ਆ ਦੀ, ਇੱਕ ਕੱਦ ਕਾਠ ਵੀ ਕੋਈ ਮਤਲਬ ਸੁੰਦਰਤਾ ਵੱਲੋਂ ਵੀ ਕੱਦ ਕਾਠ ਵੀ ਫੁੱਲ ਹੈ ਡਿਆ ਦੇ।
ਫੁੱਲ ਵੱਡੀ ਆ। ਹਾਂ,
6 ਫੁੱਟ ਮੈਂ ਆ, 5 ਫੁੱਟ ਮੱਝ ਆਰਾਮ ਨਾਲ ਉੱਚੀ ਆ।
ਬਿਲਕੁਲ ਜੀ, ਬਿਲਕੁਲ।
ਬਾਕੀ ਸੰਧੂ ਸਾਹਿਬ, ਜਿੰਨੇ ਵੀ ਰਕਮ ਲਾਉਣੀ ਇੱਥੇ ਘਰੇ ਵਿਜ਼ਿਟ ਕਰਕੇ ਆਣ ਕੇ ਚੰਗੀ ਤਸੱਲੀ ਕਰਕੇ ਕਰੇ ਆਪਣੀ।
ਐ 2 ਦਿਨ ਚਵਾਵੇ ਤੇ ਚੰਗੀ ਤਰ੍ਹਾਂ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਰਕਮ ਲਾਉਣੀ ਆ।
ਹਾਂਜੀ।
ਅਬ ਦੋਸਤੋ ਰੇਟ ਤੁਹਾਨੂੰ ਦੱਸ, ਇੱਕ 18 ਦੀ ਹਾਂ ਨਾ।
ਹਾਂ, 1.18 ਚ ਕੋਈ ਛੋਟ ਛੱਪਾ ਕਰ ਦਾਂਗੇ ਖੁਸ਼ੀ ਨਾਲ, ਕੋਈ ਗੱਲ।
ਹਾਂ, 18।
ਲਓ ਜੀ, ਇੱਕ 18 ਦੇ ਵਿੱਚੋਂ ਛੋਟ ਛੱਪਾ।
ਹਾਂਜੀ।
ਬਾਕੀ ਝੋਟੀ ਵੱਡੀ ਆ ਪੂਰੀ, ਤੁਸੀਂ ਵੇਖ ਲਈ ਆ ਦੋਸਤੋ। ਅੱਗੇ ਜਿਹੜੇ ਵੀਰ ਨੂੰ ਸਮਝ ਲੱਗ ਜਾਊਗੀ ਉਹ ਤੁਸੀਂ ਸੌਦਾ ਕਰ ਲਿਓ। ਭਾਂਡਾ ਭੁੰਡਾ ਚੰਗਾ, ਠੀਕ ਆ ਜੀ।
ਰਾਮ ਨਾਲ 14-15 ਲੀਟਰ ਰਾਜ ਸਿੰਘ ਰਾਮ ਨਾਲ ਚੋ, ਜੇ ਕੋਈ ਆਪਣੇ ਕੋਲ ਰਹਿ ਜਾਂਦੀ ਫਿਰ ਚਵਾ ਕੇ ਦੇਵਾਂਗੇ। ਕਈ ਵਾਰ ਪਹੂ ਮਤਲਬ ਰਹਿ ਜਾਂਦਾ 2 ਦਿਨ, ਫਿਰ ਚਵਾ ਕੇ ਦੇਵਾਂਗੇ ਦੁੱਧ।
ਆ ਬਿਲਕੁਲ ਜੀ, ਬਿਲਕੁਲ।
ਹਾਂ, ਤੇ ਫਿਰ ਰੇਟ ਕੋਈ ਹੋਰ ਹੋਊ, ਅੱਜ ਹੀ ਕਰਮ ਵਾਲੀ ਦਾ ਇਹ ਰੇਟ ਆ।
ਸਹੀ ਹੈ ਜੀ, ਸਹੀ ਹੈ।
ਹਾਂਜੀ।
ਲਓ ਦੋਸਤੋ, ਇਹ ਸੀਗੀ ਸੈਕਿੰਡ ਨੰਬਰ ਤੇ। ਇੱਕ ਤੀਜੇ ਨੰਬਰ ਤੇ ਆ ਗਈ ਆਪਣੇ ਕੋਲ, ਇਹ ਗੱਭਣ ਜੀ।
ਆ ਰਾਜ, ਹਾਂਜੀ, ਇਹ ਗੱਭਣ ਆ, ਇਹ ਕੋਈ 2 ਦਿਨ, 4 ਦਿਨ ਵੀ, 5 ਦਿਨ ਵੀ ਖੜ ਸਕਦੀ ਆ, 7 ਵੀ ਖੜ ਸਕਦੀ ਰਾਜ ਸਿਆਂ।
ਆ ਹਾਂ, ਲਓ ਵੀ ਦੋਸਤੋ,
ਇਹ ਕੋਈ ਆਪਦੀ ਵਜ੍ਹਾ ਨਾਲ ਦੂਜੇ ਲਾ ਲੇ, ਤੀਜੇ ਲਾ ਲੇ।
ਠੀਕ ਹੈ ਜੀ। ਕੋਈ ਤੀਜੇ ਮੰਨ ਲਏ, ਕੋਈ ਦੂਜੇ ਮੰਨ ਲਏ, ਠੀਕ ਆ।
ਹਾਂਜੀ। ਹਾਂ, ਕੋਈ ਤੀਜੇ ਮੰਗ ਲੇ, ਕੋਈ ਚੌਥੇ ਵੀ ਮੰਨ ਲੇ ਭਾਵੇਂ, ਕੋਈ ਆਪਣੀ ਘਰ ਦੀ ਨਹੀਂ ਰਾਜ ਸਿਆਂ, ਆਪਾਂ ਦੂਜੇ ਦੂਜੇ ਕਰੀ ਜਾਈਏ, ਠੀਕ ਨਹੀਂ ਗੱਲ?
ਆ ਬਿਲਕੁਲ ਜੀ, ਬਿਲਕੁਲ
ਤੇ ਮੱਝ ਇਹਨਾਂ ਵਾ ਮਤਲਬ ਆਂਹਦੇ ਹੁੰਦੇ ਕਿਸੇ ਗੱਲ ਦੀ ਕਮੀ ਨਹੀਂ ਤੇ।
ਚਾਰ ਗਿੱਠਾਂ ਤੇ ਚੌੜੀ ਚੌੜੀ ਅੱਗੋਂ ਤੇ
ਹਾਂ, 3 ਫੁੱਟ ਤੇ ਆ, 3 ਫੁੱਟ ਤੇ ਚੌੜੀ ਆ ਤੇ ਫਿਰ
ਬਿਲਕੁਲ ਬਿਲਕੁਲ। ਲਓ ਦੋਸਤੋ, ਚੌੜੀ ਵੇਖੋ ਪਿੱਠ ਪੁੜੇ ਤੋਂ, ਠੀਕ ਆ ਜੀ। ਤੇ ਦਿਨ ਵੈਸੇ ਲੈਂਦੀ ਹਫਤਾ 8 ਕੁ ਦਿਨ ਹਜੇ।
ਦਿਨ 8 ਕੇ ਰਾਜ ਸੇ ਕੱਢ ਜਾਣੇ ਨੇ, ਦਿਨ 8 ਕੱਢ ਜਾਣੇ ਨੇ।
ਲਓ ਵੀ 8 ਕੁ ਦਿਨ ਦੋਸਤੋ ਲੈ ਜਾਊਗੀ ਕਰਮਾਂ ਵਾਲੀ।
ਹੋਰ
ਬਾਕੀ ਵਜਨ ਲੋਡ ਵੇਖ ਕੇ ਤੁਸੀਂ ਚੈੱਕ ਕਰੋ, ਫੁੱਲ ਭਾਰੀ ਆ, ਵਜਨ ਵੁਜਨ ਪੂਰਾ ਫੁੱਲ ਵਜਨਦਾਰ। 8 ਕੁ ਦਿਨ ਹਜੇ ਸਮਾਂ ਬਾਕੀ ਆ। ਸੂਆ ਤੀਜਾ ਚੌਥਾ ਆਪਦੀ ਸਮਝਣਾ ਵੀਰ ਤੁਸੀਂ ਵੇਖ ਲਿਓ, ਠੀਕ ਆ ਜੀ। ਆਹ ਵੇਖੋ,
ਓਨਾ ਹੀ ਚੱਡਾ ਗਾੜੀ ਧੁੰਨੀ ਤੋਂ ਤੁਰਦਾ, ਓਨਾ ਹੀ ਪਛਾੜੀ ਆ।
ਠੀਕ ਆ।
ਅਸੀਂ ਤੇ ਇਹਨੇ ਦਿਨ ਜੇ 8 ਲੈ ਗਈ ਤੇ ਫੇਰ ਤੇ ਆਂਹਦੇ ਹੁੰਦੇ ਆ ਮਤਲਬ ਕੱਢ ਜੂਗੀ ਵੱਟ ਪੂਰੇ ਤੇ।
ਹਾਂ, ਲਓ ਵੀ, ਠੀਕ ਆ। ਬਿੱਲੀ ਮਣਕੀ ਅੱਖ ਬਹੁਤ ਪਿਆਰੀ, ਆਹ ਵੇਖੋ, ਠੀਕ ਆ। ਸੋ ਕਰਮਾਂ ਵਾਲੀ ਦੋਸਤੋ ਪੰਡਾਂ ਪਾ ਲੂ, ਬਾਕੀ ਦਿਨਾਂ ਤੇ ਆਪਾਂ ਛੱਡ ਦਿੰਦੇ ਆ ਵੀ 8 ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਠੀਕ ਆ। ਹਵਾਨਾ ਲੇਵਾ ਤੁਸੀਂ ਵੇਖੋ, ਕਰਮਾਂ ਵਾਲੀ ਸੋਹਣਾ ਲੇਵਾ ਬਣਾ ਕੇ ਤਿਆਰ ਕਰ ਰਹੀ ਆ। ਕੱਦ ਕਾਠ ਪੂਰਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ, ਪਤਲੇ ਪਿੰਡੇ ਦੇ ਵਿੱਚ, ਠੀਕ ਆ।
ਪੂਰੀ ਰਾਜੀ ਆ ਦੇ।
ਹਾਂ, ਲਓ ਜੀ, ਉਹਨੇ ਕੋਈ ਗੱਲਬਾਤ ਨਿੰਦ ਵਿਚਾਰੀ ਨਹੀਂ ਕੋਈ।
ਬਹੁਤ ਹੀ ਸੀਲ ਹੈ, ਡਰਦੀ ਡੁਰਦੀ ਨਹੀਂ ਭੋਰਾ ਵੀ। ਆ ਭੋਰਾ ਨਹੀਂ ਡਰਦੀ ਕਿਤੇ ਦੇ।
ਹਾਂ, ਸੋ ਹਾਈਟ ਜਿਹੜੀ ਦੋਸਤੋ ਜਿਵੇਂ ਇੱਕ ਮਧਰੀ ਡੌਲੀ ਵਾਲੇ ਪਸ਼ੂ, ਹਾਈਟ ਮੀਡੀਅਮ, ਵਜਨ ਪੂਰਾ, ਠੀਕ ਆ ਜੀ। ਵਜਨ ਫੁੱਲ ਆ, ਵਜਨ ਵਾਲੇ ਪਾਸਿਓਂ ਕੋਈ ਕਿੰਤੂ ਪਰੰਤੂ ਨਹੀਂ ਗੀ। ਸਿੰਗਲ ਹੱਡੀ ਦੇ ਵਿੱਚ, ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਠੀਕ ਆ। ਬਾਕੀ ਥਣ ਵੀ ਕਰਮ ਵਾਲੀ ਦਾ ਬਹੁਤ ਜੱਜਮੈਂਟ ਜਿਹੜਾ ਲੱਗਾ, ਘੈਂਟ ਜਿਹਾ ਥਣ ਲੱਗਾ ਵੀ ਨਾ ਬਹੁਤਾ ਲੰਮਾ ਨਾ ਛੋਟਾ, ਮੁੱਠ ਮੁੱਠੇ ਥਣ ਆ, ਠੀਕ ਆ ਜੀ, ਰੁਕ ਰੁਕ ਦਾ।
ਹਾਂ ਹਾਂਜੀ ਹਾਂ,
ਤੇ
ਪਿੱਛੇ ਵੀ ਵਿਰਲੇ ਹੈਗੀ ਆ ਤੇ ਰਾਜ ਸਿੰਘ ਗਾੜੀ ਪਿਛਾੜੀ ਹੋਰ ਵੀ ਵਿਰਲਿਆ।
ਬਹੁਤ ਬਹੁਤ ਜ਼ਿਆਦਾ ਹੈ ਜੀ।
ਹਾਂਜੀ,
ਆਹ ਦੇਖੋ ਜੀ ਵਿਰਲਾ ਪਿੱਛਾਂ ਦੀ,
ਪੰਡਾਂ ਪਾ ਦੂਗੀ ਕਰਮਾਂ ਵਾਲੀ ਦੇ।
ਆਹ ਦੇਖੋ। ਠੀਕ ਆ ਜੀ, ਠੀਕ ਆ। ਤੇ ਭਾਊ ਜੀ ਫਿਰ ਇਹ ਕਿੰਨੇ ਕੁ ਦੀ ਦੇ ਦਈਏ ਆਪਾਂ?
ਇਹ ਰਾਜ ਸਿਆਂ ਭਾਵੇਂ ਉਤਰਾਂ ਦੇ ਮਲੇ ਆਂਦੇ ਹੁੰਦੇ ਆ, ਜਿੱਡੀ ਸੁੰਦਰਤਾ ਲੱਗੀ ਤੇ ਜਿੰਨਾ ਇਹਨੇ ਦੁੱਧ ਭਰਿਆ, ਦੁੱਧ ਦੀ ਤੇ ਗਰੰਟੀ ਉਹਨਾਂ 15-16 ਕਿਲੋ ਹੀ ਦਿੱਤੀ ਆ, ਪਰ ਆਪਾਂ ਆਂਦੇ ਹੁੰਦੇ ਗੱਭਣ ਜੇ ਕੋਈ ਖੜਦਾ ਤੇ ਫਿਰ ਕਾਹਦੀ ਰਾਜ ਸਿਆਂ ਗਰੰਟੀ ਆ, ਫਿਰ ਗਾੜੀ ਸੇਵਾ ਦੀ ਗੱਲ ਆ।
ਹਾਂ
ਪਰ ਏਡੀ ਮੱਝ ਨੇ ਜੇ ਆਂਦੇ ਹੁੰਦੇ ਕੋਈ 14-15 ਕਿਲੋ ਨਹੀਂ ਭਰਾਉਣਾ ਰਾਜ ਸਿਆਂ, ਤੇ ਫਿਰ ਭਰਾਉਣਾ ਵੀ ਕਿੱਦਾਂ? ਅਸੀਂ ਤੇ ਚੱਡਾ ਇਹਨੇ 8 ਦਿਨ ਕੱਢ ਜਾਣੇ ਆ, ਕੱਢਣੇ ਆ, ਪੰਡਾਂ ਪਾ ਦੂ ਕਰਮਾਂ ਵਾਲੀ ਤੇ।
ਕੱਢੂਗੀ ਹਜੇ ਹਜੇ ਕਰਮਾਂ ਵਾਲੀ ਜਿਵੇਂ ਦੀ ਸਿਹਤ ਆ ਉਵੇਂ ਥੱਲੇ ਉਹਨੇ ਆਵਾਂ ਧਾਵਾਂ ਤੇ ਆਉਣਾ।
ਹਾਂਜੀ ਹਾਂਜੀ ਹਾਂ, ਪੂਰਾ ਤੇ ਆਂਦੇ ਤੇ ਕਿਸੇ ਗੱਲ ਦੀ ਕਸਰ ਹੀ ਨਹੀਂ ਰਾਜ ਸਿਆਂ ਦੇ।
ਹਾਂ
ਹਾਂਜੀ,
ਬਿਲਕੁਲ ਬਿਲਕੁਲ। ਲੈ ਵੀ ਦੋਸਤੋ ਵੀ ਸ਼ੱਕਾਂ ਤੋੜ ਦੂਗੀ ਕਰਮਾਂ ਵਾਲੀ, ਵੇਖਿਓ ਜਦੋਂ ਸਮਾਂ ਆ ਗਿਆ ਇਹਦਾ।
ਆ ਇਹਦੋਂ ਰਾਜ ਸਿਆਂ ਚਲੋ ਤਾਰੀਫ ਤੇ ਕੀ ਕਰਨੀ ਤੇ ਨਾ ਕੀ ਕਰਨੀ ਹੈ, ਇਹਦੋਂ ਸੁੰਦਰਤਾ ਕੀ ਹੋਊ ਹੋਰ ਕਿਉਂ?
ਬਿਲਕੁਲ ਜੀ ਬਿਲਕੁਲ, ਕਿਸੇ ਵਾਂਝੀ ਨਹੀਂ ਕਿਸੇ ਪਾਸਿਓਂ।
ਹਾਂਜੀ, ਇਹਦਾ ਰਾਜ ਸਿਆਂ ਕੋਈ ਆਪਾਂ ਮਤਲਬ 1.5 ਨਹੀਂ, ਕੋਈ 40 ਨਹੀਂ, ਕੋਈ 35 ਨਹੀਂ, ਇਹਦਾ ਆਪਾਂ ਕੋਈ ਸਵਾ ਚੋਂ ਮਾਨਤਾਨ ਕਰ ਦਾਂਗੇ।
ਲਓ ਜੀ
ਹਾਂਜੀ, 1.25
1.25।
1.25 ਚੋਂ, ਲਓ ਵੀ 1.25 ਦੇ ਵਿੱਚੋਂ ਦੋਸਤੋ ਛੋੜ ਛੱਪਾ, ਠੀਕ ਆ ਜੀ, ਮਾਣ ਤਾਣ।
ਚੋਂ ਮਾਨਤਾਨ ਕਰ ਦਾਂਗੇ। ਆ
ਸੋ ਮੱਝ ਚੰਗੀ ਆ, ਵੱਡੀਆਂ ਮੱਝਾਂ ਚ
ਰਾਜ ਸਿਆਂ 1.23 ਦੀ ਹੁਣੇ ਹੀ ਛੋਡਾਂ ਕਰਤੀਆਂ ਦੇ, 1.23 ਦੀ।
1.23 ਵੀ ਬਾਅਦ ਵਿੱਚ ਕੋਈ ਵੀਰ ਆਖੇ ਵੀ ਇੰਤੂ ਕਿੰਤੂ ਪਰੰਤੂ ਤੋਂ ਪਹਿਲਾਂ ਹੀ
ਆ ਹਾਂ, ਹੁਣ ਤੇ ਆਂਦੇ ਉਹਦੇ ਜਿਸ ਤਰ੍ਹਾਂ ਮੰਨ ਲਓ ਸਗਨ ਹੀ ਮੁੜ ਕੇ ਕੋਈ 200 400 ਹੀ ਆਂਦੇ ਹੁੰਦੇ ਆ, 1.23 ਦੀ ਹਾਂ ਨਾ ਕੋਈ।
ਹੈ। ਲੈ ਵੀ
ਹਾਂ ਰਾਜ ਸਿੰਘ ਕਿਤੇ ਉਹ 1.23 ਦੀ ਲੱਭਣੀ ਨਹੀਂ, ਜਿੱਡੀ ਇਹਨੂੰ ਸੂਰਤ ਜਿੱਡਾ ਵਜਨ ਵੱਟਾ ਲੱਗਾ ਵਾ।
ਸੰਧੂ ਸਾਹਿਬ 1.22 ਦੀ ਦੇ ਦਾਂਗੇ, 1.22 ਦੀ
ਬਿਲਕੁਲ ਹੈ।
ਲੈ ਹੋਰ ਮੁੰਡੇ ਨੇ
ਲੈ
ਪੂਰੇ ਹੀ ਹੁਣ ਆਪਾਂ
ਕੋਈ ਵੇਲਾ ਤੂੰ ਵੀ ਘਰ ਘਰ ਬਲਾਂ ਦਿੰਦੇ ਆ, ਪਹੂਆਂ 'ਚ ਰਹਿਣਾ ਰਾਤ ਦੇ ਨੇ, ਕੋਈ ਸ਼ੱਕ ਤੇ ਨਹੀਂ ਰਾਜ ਸਿਆਂ ਹੈ, ਕੋਈ ਸ਼ੱਕ ਤੇ ਨਹੀਂਗਾ।
ਹਾਂ ਹਾਂ ਨਹੀਂ ਮੈਂ ਨਾ ਪਲੀ ਜੰਮੀ ਪਲੀ ਪੂਰੀ ਆ, ਰੀਝਾਂ ਲਾਈਆਂ ਕਰਮਾਂ ਵਾਲੀ ਜਿੱਥੋਂ ਵੀ ਆਈ ਆ, ਠੀਕ ਆ ਜੀ।
ਹਾਂ, ਉਹ ਤੈਨੂੰ ਦੱਸੀ ਗੱਲ। ਹਾਂ
1.22 ਦੀ ਦੇ ਦਾਂਗੇ।
ਲਓ ਵੀ 1.22 ਦੀ।
ਹਾਂਜੀ,
ਸੋ ਦੋਸਤੋ ਪਸ਼ੂ ਐਡਾ ਬਣਾਉਣਾ ਤਿਆਰ ਕਰਨਾ ਵੈਸੇ ਚਲੋ ਬਹੁਤ ਮਿਹਨਤ ਲੱਗਦੀ ਹੈ।
ਬਾਕੀ ਰਾਜ ਸਿਆਂ ਉਹਨਾਂ ਤੂੰ ਸੋਚ ਕਿਸੇ ਨੇ ਮੰਨਣਾ ਕਿਸੇ ਨੇ ਨਹੀਂ ਮੰਨਣਾ, ਉਹ ਆਂਦੇ ਇਹਨੂੰ ਘਰ ਦਾ ਘਿਓ ਹੀ 2-3 ਕਿਲੋ ਖਵਾਤਾ ਵਾ, ਹੱਥ ਮਾਰਿਆ ਹੱਥ ਛਾਪਦਾ,
ਛਾਪਦਾ। ਹਾਂ
ਹੱਥ ਮਾਰਿਆ ਹੱਥ ਛਾਪਦਾ ਵਾ, ਇਹਨੂੰ ਆਂਦੇ ਵਾਕਿਆ ਸਾਂਭੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਰਾਜ ਸਾਹਿਬ ਬਾਕੀ ਕੀ ਨਾ ਵਾ, ਹੱਥ ਕੀ ਛੱਪਣਾ, ਅਸੀਂ ਵੀ ਬਾਕੀ ਨਹੀਂ ਛੱਡੀ। ਆਪਣੇ ਕੋਲ 1.5 ਮਹੀਨਾ ਆਈ ਨੂੰ ਗਿਆ, 1.5 ਮਹੀਨਾ ਇਹ
ਆਪਣੇ ਕੋਲ।
ਆਪਣੇ ਕੋਲ
ਆਪਣੇ ਕੋਲ 1.5 ਮਹੀਨਾ ਆਈ ਨੂੰ ਗਿਆ, ਲੁਕੋ ਕੇ ਰੱਖੀ ਆ। ਅਸੀਂ ਕਿਹਾ ਜਿੱਦਣ ਬਣੂ ਉਦਣ ਹੀ ਪਾਉਣੀ, ਅੱਜ ਵੀ ਪਾਉਣ ਦਾ ਇਰਾਦਾ ਨਹੀਂ, ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਕੋਈ ਵਪਾਰੀ ਭਰਾ ਵੀ ਲੈ ਜੂ ਤੇ ਕੋਈ ਗੱਲ ਨਹੀਂ।
ਅੱਛਾ ਅੱਛਾ ਅੱਛਾ। ਲਓ ਦੋਸਤੋ ਲੁਕੋ ਕੇ ਰੱਖਿਆ ਨਾਗ, ਠੀਕ ਆ, ਨਗੀਨਾ ਲੁਕੋ ਕੇ ਰੱਖਿਆ ਸੀ ਵੀ ਕੱਢਾਂਗੇ ਜਦੋਂ ਲੋੜ ਪਈ ਹੈ।
ਹਾਂ ਹਾਂ, ਇਹ ਆਪਾਂ ਨੂੰ 1.5 ਮਹੀਨਾ ਹੋ ਗਿਆ ਅੱਜ ਲਿਆਂਦੀ ਨੂੰ। ਹਾਂ ਆ ਹਾਂਜੀ ਹਾਂ ਆ ਉਹ
ਜਾਂ ਤੁਸੀਂ ਵੇਖਿਆ ਹੀ ਹੋਵੇ ਇੱਥੇ ਇੱਕ ਬੱਚਾ
ਹਾਂ
ਦੱਸੀ ਗੱਲ
ਇੱਕ ਵੀਡੀਓ 'ਚ।
ਆ ਬਿਲਕੁਲ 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 ਤੇ
ਹਾਂਜੀ ਹਾਂਜੀ। ਤੇ ਦਿਨ ਰਾਜ ਸਾਹਿਬ ਅਜੇ ਵੀ 8 ਕੱਢਦੀ, ਪੰਡਾਂ ਪਾ ਦੂ ਕਰਮਾਂ ਵਾਲੀ।
ਬਿਲਕੁਲ ਜੀ ਬਿਲਕੁਲ।
ਆ ਇਹ ਮੱਝ ਤੇ ਉਹ ਮੱਝ ਰਾਜ ਸਾਹਿਬ ਦੋਵੇਂ ਜਿਹੜੀਆਂ, ਇਹ ਜੋੜੀ ਜਿਹੜੀ 15-15 ਲੀਟਰ ਚਵਾ ਦੂ ਜੇ ਸੇਵਾ ਵਾਲੇ ਥਾਂ ਚੱਲ ਜਾਣ ਤੇ।
ਲਓ ਵੀ ਦੋਸਤੋ ਕੋਈ ਸ਼ੱਕ ਨਹੀਂ ਬਾਜੀ।
ਹਾਂ ਆ ਕੱਢਦੀਆਂ ਇਹਨਾਂ ਦੀ।
ਕੱਢਦੀਆਂ ਨੇ ਕਰਮਾਂ ਵਾਲੀਆਂ, ਚੰਗਾ ਨਸਲ ਚੰਗੀ ਬਰੀਡ ਕੱਢਦੀ ਆ ਦੁੱਧ।
ਹਾਂ ਹਾਂਜੀ,
ਲਓ ਦੋਸਤੋ, ਮੱਝ ਚੰਗੀ ਆ, ਪੂਰੀ ਰਾਜੀ, ਪੂਰੀ ਵਜਨ ਲੋਡ ਵਾਲੀ। ਬਾਕੀ ਤਾਰੀਫਾਂ ਜਿਹੜੀਆਂ ਦੋਸਤੋ ਤੁਸੀਂ ਆਪ ਇੱਥੇ ਆਣ ਕੇ ਜਿਹੜਾ ਵੀਰ ਕੋਈ ਖਰੀਦਦਾਰ ਆਊਗਾ ਆਪ ਕਰੋਗੇ, ਠੀਕ ਹੈ ਜੀ। ਤੇ ਇਹ ਨਹੀਂ ਕੋਈ ਸ਼ੱਕ ਵਾਲੀ ਗੱਲ ਆ ਵੀ ਕੋਈ ਲੱਸੀ ਫਿੱਕੀ, ਕਰਮ ਵਾਲੀ ਫੁੱਲ ਬੜਾ ਫੁੱਲ ਵਜਨ ਲੋਡ ਦੇ ਵਿੱਚ।
ਕੋਈ ਆਣ ਕੇ ਇਹਨੂੰ ਕੋਈ ਮਤਲਬ ਕੋਈ ਨੁਕਸ ਨਹੀਂ ਕੱਢ ਸਕਦਾ, ਫਲਾਨਾ ਨੁਕਸ ਆਏ, ਮਤਲਬ ਇਹਦੇ ਥਣ ਚ ਵਿਰਲ ਘੱਟ ਆਏ, ਪੋਲੀ ਨਹੀਂ ਜਾਂ ਕਿਤਨਾ, ਮਤਲਬ ਕੋਈ ਐ
ਹਾਂ, ਮਤਲਬ ਕਿ ਐ ਅੰਗ ਪੈਰ ਘੜ ਘੜ ਕੇ ਲਾਤਾ ਕਿ।
ਘਾੜ ਘਾੜ ਕੇ ਲਾਇਆ।
ਬਿਲਕੁਲ ਜੀ ਬਿਲਕੁਲ,
ਤੇ ਵੱਧ ਤੋਂ ਵੱਧ ਰਾਜ ਸਿੰਘ ਆਪਾਂ ਦੂਜੇ ਦੂਜੇ ਨਹੀਂ ਆਖਣਾ, ਤੀਜੇ ਵੀ ਹੋ ਸਕਦੀ ਆ।
ਹੋ ਸਕਦੀ ਹੈ ਜੀ।
ਠੀਕ ਨਹੀਂ ਗੱਲ?
ਹਾਂ ਬਿਲਕੁਲ
ਜਿਹੜੀ ਕਿਸੇ ਨੇ ਕਹਿਣੀ ਉਹ ਆ ਮੂੰਹ ਆਨੇ, ਤੀਜੇ ਵੀ ਹੋ ਸਕਦੀ ਆ, ਤੀਜੇ ਤੋਂ ਵੱਧ ਨਹੀਂ, ਦੂਜੇ ਨਹੀਂ ਤੀਜੇ ਹੋ ਸਕਦੀ ਆ।
ਹੋ ਸਕਦੀ ਹੈ। ਹਾਂ, ਬਾਕੀ ਚਲੋ ਕਿਸੇ ਖਰੀਦਦਾਰ ਦੀ ਸਮਝ ਅੱਗੇ।
ਸਮਝਿਆ?
ਤੇ ਅੱਗੇ ਭਾਊ ਜੀ ਆਪਣੇ ਕੋਲ ਜਿਹੜਾ ਆਹ ਨਾਗ ਆ ਗਿਆ
ਹਾਂਜੀ, ਇਹ ਨਾਗ ਆ ਗਿਆ। ਇਹ ਇਸ ਵੇਲੇ ਰਾਜ ਸਿੰਘ 11 ਕਿਲੋ ਭਾਵੇਂ 4 ਦਿਨ ਕੰਡੇ ਤੇ ਚੜਾ ਕੇ ਸਾਡੇ ਤੋਂ ਖੜੇ, 11 ਕਿਲੋ ਕਹਿਣ ਦੀ ਗੱਲ ਨਹੀਂ, 11 ਕਿਲੋ ਕੰਡੇ ਤੇ ਚੜਾ ਕੇ ਖੜੇ।
11 ਕਿਲੋ।
ਇਹ ਚੱਡਾ ਨਹੀਂ ਕਿ ਇੰਨਾ ਵਿਖਾਉਂਦੀ ਤੇ ਦੁੱਧ ਵਾਲੇ ਮਤਲਬ ਕੜਾਕੇ ਹੀ ਆ।
ਅੱਛਾ ਅੱਛਾ ਭਾਊ ਜੀ, ਕਈ ਵਾਰਾਂ ਵੀਰ ਕੋਈ ਕਹਿ ਦਿੰਦੇ ਆ ਵੀ ਭਾਊ ਹੁਣਾਂ ਕੋਲ ਗਏ ਆ ਜਾਂ ਕਿਸੇ ਹੋਰ ਵਪਾਰੀ ਵੀਰ ਕੋਲੇ ਗਏ ਆ ਜੀ, ਇੱਕ ਟਾਈਮ ਚਵਾ ਕੇ ਦੂਜੇ ਟਾਈਮ ਸਾਡੇ ਤੋਂ ਚਵਾਈ ਨਹੀਂ ਕਰਾਉਂਦੇ।
ਆਪਾਂ ਰਾਜ ਸਿੰਘ ਲੀਟਰ ਵੀ ਰੱਖਿਆ, ਕੰਡਾ ਵੀ ਰੱਖਿਆ, ਤੁਹਾਨੂੰ ਹਰ ਵੀਡੀਓ 'ਚ ਆਖੀਦਾ ਵਾ।
ਹਾਂ
ਰਾਤ ਰਵੇ ਤਕਾਲੀ ਚਵਾਵੇ, ਸਵੇਰੇ ਚਵਾਵੇ।
ਨਾ ਨਹੀਂ ਕਿਸੇ ਨੂੰ।
ਆ
ਅਗਲੇ ਭੈਣ ਭਰਾ ਨੇ ਪੈਸੇ ਲਾਉਣੇ, ਕਿਸੇ ਸੱਜਿਓ ਖੱਬੇ ਫੜਨੇ ਹੋ ਹੈ ਕਿ ਨਹੀਂ?
ਬਸ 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 ਬਸ,
ਘਰੇ ਕਿਹਦੇ ਪਾਇਆ ਕਿ ਸੋਨਾ ਰੱਖਣਾ ਕਿ ਵਿਆਜੀ ਸਵਾਏ। ਅਸੀਂ ਕੰਡਾ ਰੱਖਿਆ ਵੀਰ ਜੀ, ਤਕਾਲਾਂ ਨੂੰ ਰਹੋ ਰਾਤ, ਸਵੇਰੇ ਚੋ, ਤਕਾਲਾਂ ਨੂੰ ਚੋ।
ਬਿਲਕੁਲ ਬਿਲਕੁਲ।
ਠੀਕ ਨਹੀਂ ਗੱਲ ਵੀਰ ਜੀ?
ਲਓ ਦੋਸਤੋ, ਜਦੋਂ ਦੋ ਟਾਈਮ ਚਾਹੇ ਤਿੰਨ ਟਾਈਮ ਜਦੋਂ ਕਹਿ ਦਿੱਤਾ ਜਾਂਦਾ ਉਦੋਂ ਤਸੱਲੀ ਕਰੋ।
ਹਾਂਜੀ, ਕਹਿ ਦਿੱਤਾ ਵਾ। ਹਾਂਜੀ ਹਾਂਜੀ,
ਆਪਣਾ ਮੇਨ ਮਕਸਦ ਇਹ ਹੁੰਦਾ ਵੀ ਜਦੋਂ ਕਹਿ ਦਿੱਤਾ ਜਾਂਦਾ ਵੀ ਜੇ ਨਹੀਂ ਕੋਈ ਕਰਾਉਂਦਾ ਤੇ ਫਿਰ ਤੁਸੀਂ ਗੱਲ ਕਰੋ।
ਰਾਜ ਸਿੰਘ ਜਿਹੜੀ ਰਾਤੀ ਸੂਈਆਂ ਉਹਨਾਂ ਦਾ ਆਪਾਂ 10 11 ਕਿਉਂ ਨਹੀਂ ਕਹਿ ਦਿੱਤਾ?
ਕਹਿਤਾ ਬਿਲਕੁਲ, ਜਿਹਦੇ ਥੱਲੇ ਹੈਗਾ ਉਹਦੇ ਥੱਲੇ ਕਵਾਂਗੇ।
ਹਾਂ, ਉਹਦੇ ਥੱਲੇ ਕਿਉਂ ਬੋਲਾ ਤੇ ਹਾਲੇ ਕੋਈ 7 ਕੱਢਦੀ, ਕੋਈ 8 ਕੱਢਦੀ, ਇੱਕ ਗੱਲ ਆ।
ਲਓ ਜੀ, ਤੇ ਭਾਊ ਜੀ ਤੇ ਮਗਰ ਬੱਚਾ ਵੀ ਹੈਗਾ, ਮਗਰ ਦਿਖਾਵਾਂਗੇ ਕੱਟਾ।
ਇਹ ਪੈਸਾ ਕੱਟਾ ਇਹਦੇ ਮਗਰ ਕੱਟਾ ਹੈ ਕੋਈ ਆਪਣੇ 12-14 ਦਿਨਾਂ ਦਾ ਕੱਟਾ ਰਾਜ ਸਿੰਘ।
ਠੀਕ ਆ ਜੀ, 12-14 ਕੁ ਦਿਨਾਂ ਦੀ ਦੋਸਤੋ ਸੂਈ ਹੈ, ਠੀਕ ਆ ਜੀ। 11 ਲੀਟਰ 11 ਕਿਲੋ ਤੇ ਹੁਣ ਜਿਹੜੀ ਚੱਲਣ ਡਈ ਆ। ਸੂਆ ਕੋਈ ਵੀਰ ਆਪਦੀ ਸਮਝਣਾ, ਤੀਜਾ ਦੂਜਾ ਆਪਦੀ ਸਮਝਣਾ ਤੁਸੀਂ ਮੰਨ ਲਿਓ, ਠੀਕ ਆ ਜੀ। ਆਹ ਦੇਖੋ
ਕੋਈ ਨਹੀਂ ਆਉਣ ਦੇ। ਅੱਛਾ,
14 ਕੁ ਦਿਨਾਂ ਦੀ ਸੂਈ, ਮਗਰ ਕੱਟਾ ਤੇ 11 ਕਿਲੋ ਦੁੱਧ।
ਅਬ ਮਗਰ ਕੱਟਾ ਤੇ 6 ਤੋਂ 6 ਰਾਜ ਸਿੰਘ ਆਪਣੀ ਚਵਾਈ, ਕਿਸੇ ਮੱਝ ਨੂੰ ਅਸੀਂ ਘੰਟਾ ਵੀ ਟਾਈਮ ਨਹੀਂ ਲਾਉਣਾ।
ਠੀਕ ਆ।
6 ਜਦੋਂ ਗੱਲ ਕਰੀ ਦੁੱਧ ਬਣਾ ਕੇ ਦੇਣਾ ਵਾ, ਜਿਹਦਾ ਟਾਈਮ ਹੈਗਾ ਵਾ ਉਹ ਇੱਥੇ ਤਕਾਲਾਂ ਨੂੰ ਚੋਵੇ, ਸਵੇਰੇ ਚੋਵੇ।
ਹਾਂ ਹਾਂ, ਲਓ ਵੀ।
ਤੇ ਮੁੱਲ ਐਰਕਾਂ ਦੀ ਉੜਦੀਆਂ ਵਾਲਾ ਹੀ ਆ।
ਹਾਂ, ਪਾਈਆ ਖੰਡ ਉੱਤੇ ਥੱਲੇ ਹੋ ਸਕਦਾ ਵਾ,
ਇੱਕ ਛਟਾਂਕ ਜਾਂ ਉਧਰ 11 ਤੋਂ ਜਾਂ ਉਧਰ
ਵੀ
ਇਹ ਨਹੀਂ ਕਿ 10 ਨਿਕਲ ਆਊਗਾ।
ਆ, ਇਹ ਗੱਲ ਨਹੀਂ।
ਕਿਲੋ ਕਿਲੋ ਕਿਲੋਆਂ ਦੇ ਵਿੱਚ ਪਾਈਆਂ ਦੇ ਵਿੱਚ ਉਹ ਨਹੀਂ ਫਰਕ।
ਇਹ ਨਹੀਂ ਆਪਾਂ 11 ਆਖਿਆ ਤੇ ਤਾਂ 10 ਨਿਕਲੂਗਾ। ਜੇ 10 ਨਿਕਲਦਾ ਤੇ ਜੋ ਮੁੱਲ ਪਾਵਾਂਗੇ ਉਹ 5000 ਰੁਪਇਆ ਡਾ ਦਾਂਗੇ।
ਲੈ ਕਰੋ ਗੱਲ।
ਹਾਂ ਨਹੀਂ ਠੀਕ ਆ ਰਾਜ ਸਿਆਂ, ਇਹ ਰਾਜਸਿਆ, ਇਹ ਛਟਾਲਾ ਆਪਣਾ ਤੈਨੂੰ ਮੈਂ ਅੱਗੇ ਵੀ ਹਕੀਕਤ ਦੱਸੀ ਆ, ਇਹ 14.5 ਲੀਟਰ ਤੇ ਮੱਝ ਖਿਲਾਰੀ, 14.5 ਲੀਟਰ ਤੇ।
ਬਿਲਕੁਲ। ਉਹ ਬੰਦ ਕਰਤਾ ਜੇ, ਖਰਾਬ ਹੋ ਗਿਆ।
ਉਹ ਤੈਨੂੰ ਦੱਸੀ ਗੱਲ ਆ, ਵੇਲਾ ਗਾਵਾਂ ਜਿਹੜੀਆਂ 20-20 ਲੀਟਰ ਤੇ ਗਾਵਾਂ ਸੀ, ਉਹਨਾਂ ਥੱਲੇ 6-6 ਕਿਲੋ ਦੁੱਧ ਰਹਿ ਗਿਆ। ਹਾਂ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਿਮਾਰ ਹੋ ਗਈ।
ਹਾਂ,
ਲਓ ਵੀ ਦੋਸਤੋ, ਇਹ ਮੱਝ ਤੁਸੀਂ ਵੇਖ ਲਈ ਆ, 14 ਦਿਨਾਂ ਦੀ ਸੂਈ ਹੈ, ਮਗਰ ਕੱਟਾ ਤੇ 11 ਲੀਟਰ ਦੁੱਧ ਚੋ ਕੇ ਲੈ ਜਾਓ, ਠੀਕ ਆ ਜੀ।
ਆ ਜਿਹੜਾ ਕੱਟਾ ਰਾਜ ਸਿੰਘ ਖੁਰਕਣ ਡਿਆ, ਆਹ ਕੱਟਾ ਆ ਜਿਹੜਾ, ਆਹ ਕੱਟਾ, ਆਹ ਕੱਟਾ, ਆਹ ਕੱਟਾ।
ਲਓ ਜੀ, ਕੱਟਾ ਵੇਖ ਲਓ, ਠੀਕ ਆ ਜੀ। ਨਵੀਂ ਲੂਈ ਆ ਵੇਖੋ, ਠੀਕ ਆ ਜੀ।
ਹਾਂ,
ਤੇ 14 ਕੁ ਦਿਨਾਂ ਦਾ ਕੱਟਾ ਜੇ ਮਗਰ। ਤੇ ਭਾਊ ਜੀ ਪਹਿਲੇ ਨੰਬਰ ਤੇ
ਆਹ ਕੱਟਾ ਵਾ ਰਾਜ ਸਿੰਘ ਜਿਹੜੀ ਆਪਣੀ ਦੂਜੇ ਨੰਬਰ ਤੇ ਸੂਈ ਆ।
ਆਹ ਦੂਜੇ ਨੰਬਰ ਵਾਲੀ, ਲਓ ਜੀ।
ਹਾਂਜੀ, ਆਹ ਕੱਟਾ ਜਿਹੜਾ ਆਪਣੀ ਪਹਿਲੇ ਨੰਬਰ ਤੇ।
ਲਓ ਦੋਸਤੋ, ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਜਿਹੜਾ ਬੋਲਾ ਬੋਲਾ ਚੰਗਾ ਖਾਸਾ ਚੱਲਣ ਡਿਆ, ਆਹ ਮਗਰ ਕੱਟਾ।
ਹਾਂ ਹਾਂ, ਤੇ ਆਹ ਕੱਟਾ ਵਾ ਆਪਣੀ ਪਹਿਲੇ ਨੰਬਰ ਵਾਲੇ ਦੇ, ਇਹ ਦੋਵੇਂ 8 ਵਜੇ ਰਾਤੀ, 8-9 ਦੇ ਵਿੱਚ ਸੂਈਆਂ ਰਾਤੀ।
ਤੇ ਪਹਿਲੇ ਨੰਬਰ ਵਾਲੀ, ਪਹਿਲੇ ਨੰਬਰ ਵਾਲੀ ਜਿਹੜੀ ਝੋਟੀ ਦਿਖਾਈ ਆ, ਉਹਦਾ ਇਹ ਕੱਟਾ, ਠੀਕ ਆ ਜੀ।
ਹਾਂਜੀ, ਝੋਟੀ ਦਾ ਕੱਟਾ ਇਹ ਆ। ਹਾਂਜੀ
ਠੀਕ ਹੈ ਜੀ। ਤੇ ਭਾਊ ਜੀ ਜਿਹੜੀ ਆਪਣੀ ਇਹ 15-14 ਦਿਨਾਂ ਦੀ ਸੂਈ ਹੈ ਇਹ ਮੱਝ, ਇਹਦਾ ਤਾਂ ਕੀ ਮੁੱਲ ਕਰ ਦਈਏ?
ਹਾਂਜੀ, ਇਹਦਾ ਮੁੱਲ ਤੇ ਨਾ ਫੜ ਲੋ ਫੜ ਲੋ ਕਰ ਦੇਣੀ ਰਾਜ ਸਿੰਘ ਐਰਕਾ, ਜਿਹੜਾ ਲੈ ਜੂ ਨਜ਼ਾਰੇ ਲੁੱਟੇ ਦੇ ਉੜਦੀਆਂ ਹੀ।
ਉੱਠਦੀਆਂ, ਉਹ ਗੱਲ ਹੋ ਜਾਏ ਵੀ ਉੱਠਦੀਆਂ ਉੱਠਦੀਆਂ ਜਾਣ ਕੇ।
ਇਹਦਾ ਮੁੱਲ ਕੋਈ ਲੱਖ ਨਹੀਂ, ਕੋਈ 90 ਨਹੀਂ, ਕੋਈ 85 ਨਹੀਂ, ਇਹ ਹਾਂ ਨਾ 83,000 ਚੋਂ ਛੋੜ ਛੱਪਾ ਕਰ ਦਾਂਗੇ।
ਹਾਂ, ਲਓ ਦੋਸਤੋ, 83,000 ਦੀ, 11 ਲੀਟਰ ਦੁੱਧ ਕਰਮਾਲੀ ਦੇ ਥੱਲੇ, ਮਗਰ ਕੱਟਾ, 14 ਕੁ ਦਿਨਾਂ ਦੀ ਸੂਈ।
ਹਾਂਜੀ ਹਾਂ, ਮਗਰ ਕੱਟਾ 15 ਦਾ ਹੋਊ, 16 ਦਾ ਹੋਊ, 17 ਦਾ ਹੋਊ।
ਲੈ ਵੀ ਠੀਕ ਆ। ਸੋ ਮੈਂ ਤੁਸੀਂ ਵੇਖ ਲਈ ਆ।
ਹਾਂ,
ਤੇ ਭਾਊ ਜੀ ਬਾਕੀ ਚੋਣ ਚਾਣ ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ।
ਸਿਰਫ ਸਿੰਘ ਪੂਰਾ ਖੁੱਲਾ ਲੈ ਗਈ, ਇਹ ਦੂਜੇ ਹਾਕ ਦੀ, ਤੀਜੇ ਹਾਕ ਦੀ, ਇਹ ਨਹੀਂ ਛੇਵੇਂ ਸੂਏ ਆ
ਹਾਂ ਸਹੀ ਹੈ ਜੀ, ਚਲੋ ਦਿਸ ਪੈਂਦਾ।
ਕਿ ਪਿੱਠ ਪੁੜਾ ਦੇਖ ਪੈਂਦਾ। ਹਾਂਜੀ
ਤੇ 83,000 ਦੇ ਵਿੱਚੋਂ ਛੋਟ ਛੱਪੇ ਹੈ।
ਹਾਂਜੀ ਹਾਂਜੀ, ਇਹਦੀਆਂ ਤੇ ਬਾਤਾਂ ਹੀ ਕੀ ਰਾਜ ਸਿੰਘ, ਜਿੰਨੀ ਕੁ ਭੋਲੀ ਆ ਤੇ ਜੇ ਤੈਨੂੰ ਧਾਰਾ ਮਾਰਾਂਗੇ ਤੇ ਤੂੰ ਆਖੇਂਗਾ ਮੈਂ ਜ਼ਿੰਦਗੀ 'ਚ ਇਹੋ ਜਿਹੀ ਮੱਝ ਨਹੀਂ ਵੇਖੀ, ਏਡੀ ਕੁ ਭੋਲੀ ਆ ਤੇ।
ਹੈਂ ਆਪੇ ਵਗੀ ਜਾਣ ਵਾਲੀ ਗੱਲ ਆ।
ਤੇ ਇਹਦੇ ਥੱਲੇ ਜਾਨੀ ਕਿ ਜਿਹੜਾ ਆਪਾਂ ਮਿਣ ਕੇ ਇਸ ਵੇਲੇ ਪਰਸੋਂ ਦੀ ਸੂਈ ਆ, ਇਹ ਮਿਣ ਕੇ 9 ਕਿਲੋ ਬੋਲਾ ਕੋਈ ਕੰਡੇ ਤੇ ਚੜਾ ਦੇ ਦੋਵਾਂ ਟਾਈਮਾਂ ਦਾ, ਪਰਸੋਂ ਦੀ ਸੂਈ ਥੱਲੇ।
ਹਾਂ, ਪਰਸੋਂ ਦੀ ਸੂਈ ਥੱਲੇ। ਲੈ ਵੀ
ਹਾਂ, ਕੰਡਾ ਆਪਣੇ ਕੋਲ ਦੋਵਾਂ ਟਾਈਮਾਂ ਦਾ ਮਿਣ ਕੇ ਬੋਲਾ ਚੜਾ ਲੈਣਾ 9 ਕਿਲੋ।
ਠੀਕ ਆ ਜੀ।
ਹਾਂਜੀ,
ਤੇ ਸੂਆ ਇਹ ਵੀ ਹੋਊਗਾ ਕੋਈ ਤੀਜਾ ਹੋਊਗਾ,
ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਕੋਈ ਰਾਜ ਸਾਹਿਬ ਭਾਵੇਂ ਚੌਥਾ ਲਾ ਲੇ, ਹੈ ਤੀਜੇ ਦਾ ਭਾਵੇਂ ਚੌਥਾ ਲਾਵੇ।
ਮਗਰ ਕੱਟੀ ਆ।
ਆ ਮਗਰ ਕੱਟੀ ਆ, ਪੰਡਾਂ ਹੀ ਪਾਈ ਫਿਰਦੀ ਆ, ਜਾਨੀ ਕਿ 15-16 ਕਿਲੋ ਦੁੱਧ ਬਣਾਉਂਦੀ ਆ ਆਰਾਮ ਨਾਲ ਜਿੱਥੋਂ ਲਿਆਂਦੀ ਆ।
ਲਓ ਵੀ ਦੋਸਤੋ, ਹੁਣ ਬੋਲਾ ਹੀ ਤੁਸੀਂ ਦੱਸੋ 8 9 9 ਕਿਲੋ।
ਬੋਲਾ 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 ਮੈਂ 9 ਦੱਸਿਆ ਵਾ, ਹੋ ਸਕਦਾ 10 ਹੀ ਹੋਵੇ।
ਠੀਕ ਆ, ਠੀਕ ਆ ਜੀ। ਲਓ ਦੋਸਤੋ, ਹਾਈਟ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਮੰਨ ਕੇ ਸੌਦਾ ਕੋਈ ਵੀਰ ਕਰ ਲੇ, ਠੀਕ ਆ। ਮਗਰ ਕੱਟੀ ਆ, ਪਰਸੋਂ ਦੀ ਸੂਈ ਆ ਚ ਤੀਜਾ ਦਿਨ, ਤੇ 9 ਤੋਂ ਵੈਸੇ ਬਾਹਰ ਹੀ ਬੌਲਾ ਆ, ਪਰ 9 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਬਾਕੀ ਥਣ ਲੇਵਾ ਤੁਹਾਨੂੰ ਇੱਕ ਵਾਰੀ ਇੱਧਰ ਆਪਾਂ ਰੋਕ ਕੇ ਵੀ ਵਿਖਾਉਣੇ ਆ, ਥਣ ਲੇਵੇ ਦੀ ਬੜੀ ਸਾਫ ਸੁਥਰੀ ਕਰਮਾਂ ਵਾਲੀ।
ਰਾਜ ਸਾਹਿਬ ਘੜੀ ਘੜੀ ਕੀ ਆਖਣਾ ਵਾ, 6 ਤੋਂ 6 ਅਗਲਾ ਚਵਾ ਕੇ ਵੇਖੇ।
ਬਸ ਜੀ, ਗੱਲ ਮੁੱਕਣੀ ਇੱਥੇ ਆ।
ਹਾਂ ਬਸ
ਥੱਲੇ ਉਹਦਾ ਕਰਮ ਵਾਲੀ ਆਪਦੇ ਵਜਨ ਵਜੂਦ ਨਾਲ ਜ਼ਿਆਦਾ ਬਣਦੀ ਆ।
ਪੰਡਾ ਹੀ ਪਾਈ, ਮੈਂ ਨਾ ਘੰਟਾ ਵੀ ਟਾਈਮ ਨਹੀਂ ਲੱਗਦਾ, ਐ ਅਸੀਂ 6 ਤੋਂ 6 ਚਵਾਈ ਕਰਦੀ ਆ, ਅਸੀਂ ਤਾਂ ਨਹੀਂ ਫਿੱਟ ਕੀ ਕੀਤਾ ਉਹ ਗਾਂ ਉਹ।
ਹਾਂ, ਲੈ ਕਰੋ ਗੱਲ।
ਹਾਂ, ਮਤਲਬ ਕਿ ਗੱਲਾਂ ਹੀ ਗਾਂ ਪੋਲੀ ਆ, ਭੂ ਕਰ ਗਈ ਆ ਤੇ।
ਲੈ ਵੀ।
ਹਾਂ,
ਸੋ ਦੋਸਤੋ, ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਠੀਕ ਆ ਜੀ।
ਪੂਰੀ ਤੇ ਮਤਲਬ ਜਿੱਡਾ ਕੱਦ ਓਡਾ ਹੀ ਚੱਡਾ।
ਸੋ ਹਵਾਨਾ ਲੇਵਾ ਤੁਸੀਂ ਵੇਖੋ, ਓਡਾ ਹੀ ਚੱਡਾ। ਤੇ ਭਾਊ ਜੀ
ਮੋਟੀਆਂ ਧਾਰਾਂ ਪੋਲੀ।
ਪੋਲੀ, ਇਹਦਾ ਮੁੱਲ?
ਇਹਦਾ ਆਪਾਂ ਐਵੇਂ ਤਾਂ ਪੌੜੀਆਂ ਹੌਲੀ ਹੌਲੀ ਆਪਾਂ ਸਰੋਵਰ ਦੀ ਪੌੜੀ ਇੱਕੀ ਰਾਹੀਂ, ਇਹ ਵੀ ਕੀ ਨਾਮ ਆ, ਆਪਾਂ 84,000 ਚ ਛੋਟ ਛੱਪਾ ਕਰ ਦਾਂਗੇ।
ਲੈ
ਮੱਝ ਰਾਜ ਸਿਆਂ ਇਹੋ ਜੀ ਕੋਈ ਆਂਦੇ ਹੁੰਦੇ ਲੱਖ ਦੀ ਨਹੀਂ ਦਿੰਦਾ।
ਫੜ ਦੋ, ਫੜ ਦੋ ਜੇ।
ਫੜ ਲਓ, ਫੜ ਲਓ,
ਹਾਂ,
84,000 ਚ ਛੋਟ ਛੱਪਾ ਕੋਈ 100 200।
84 ਚੋਂ।
ਹਾਂਜੀ,
ਲਓ ਵੀ ਭਰਾਵੋ, ਬਾਕੀ ਅੰਗ ਪੈਰ ਕਰਮ ਵਾਲੀ ਨੂੰ ਪੂਰਾ ਘੜ ਘੜ ਕੇ ਲੱਗਾ, ਤੁਹਾਨੂੰ ਪੂਰਾ ਥਣ ਲੇਵਾ ਦਿਖਾਤਾ। ਅੱਜ ਤੀਜੇ ਦਿਨ ਦੇ ਵਿੱਚ ਮਗਰ ਕੱਟੀ।
ਨਹੀਂ ਤੇ ਸੰਧੂ ਸਾਹਿਬ ਆਹ ਦਿਨਾਂ 'ਚ ਲੱਖ ਲੱਖ ਥੱਲੇ ਉਹਦੇ ਗੱਲ ਹੀ ਨਹੀਂ ਕਰਨ ਡਿਆ ਕੋਈ।
ਕੋਈ ਨਹੀਂ ਕਰਦਾ, ਬਾਹਰੋਂ ਲੈ ਕਿਹੜਾ ਮਿਲਦੀਆਂ ਸੌਖੀਆਂ ਜੀ।
ਮਨੋਂ ਤੈਨੂੰ ਦੱਸੀ ਗੱਲ, ਆਪਦੀ ਲੱਭਣ ਦਾ ਕੋਈ ਹਜ਼ਾਰ ਹਜ਼ਾਰ ਰੁਪਈਆ ਇਹਨਾਂ ਚੋਂ ਰੱਖਿਆ ਵਾ, ਮੈਂ ਲੱਭਣ ਦਾ ਮੁੱਲ ਹਜ਼ਾਰ ਹਜ਼ਾਰ ਰੁਪਈਆ ਰੱਖਿਆ ਵਾ।
ਹਾਂ,
ਜਿਹੜਾ ਖਰੂ ਜੇ ਫੋਨ ਨਾ ਕੀਤਾ ਭਾਊ ਕਿਹੋ ਜੀ ਮੱਝ ਦਿੱਤੀ ਆ ਪੋਲੀ, ਤੂੰ ਸੋਈ ਬੋਲਾ ਹੀ 9-10 ਕਿਲੋ ਬੋਲਾ ਤੀਜੇ ਦਿਨ ਦੀ ਸੂਈ ਦਾ।
ਚੰਗਾ ਸੋਹਣਾ ਦੁੱਧ ਚਵਾ ਦੂਗੀ।
ਹਾਂਜੀ, ਹਾਂ, ਜ਼ਿਆਦਾ ਨਹੀਂ ਗਾ ਰਾਜ ਸਿੰਘ ਗੱਪਾਂ ਕੀ ਮਾਰੀ ਜਾਣੀਆਂ, 12 13 12 13 ਕਿਲੋ ਆਰਾਮ ਨਾਲ ਚਵਾਊਗੀ ਤੇ।
ਲੈ ਵੀ ਕੋਈ ਸ਼ੱਕ ਨਹੀਂਗਾ ਦੋਸਤੋ, ਦੁੱਧ ਇੰਨਾ ਕਰਮ ਵਾਲੀ ਚਵਾ ਦੂਗੀ।
ਹਾਂਜੀ ਹਾਂਜੀ।
ਤੇ ਬਾਕੀ ਆ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਫੇਰ, ਕੋਈ ਵੀਰ ਇਹ ਨਾ ਕਿ ਵੀ ਚੰਗੀ ਤਰ੍ਹਾਂ ਥਣ ਨਹੀਂ ਦਿਸੇਗੇ। ਆਹ ਦੇਖੋ।
ਤੇ ਰਾਜ ਸਿੰਘ ਬਾਕੀ ਇਹ ਵੀਰਾਂ ਗਾੜੀ ਬੇਨਤੀ ਆ, ਮੁੱਲ ਅਸੀਂ ਬਹੁਤੇ ਜਾਇਜ਼ ਪਾਈ ਤੇ ਮਲ ਹੁਣ ਨਾ ਕੋਈ ਖਿੱਚ ਖਚਾਈ ਨਾ ਕਰਨ। ਮੇਰਾ ਵੀਰ ਫੋਨ ਉਹ ਲਾਵੇ ਜਿਹਨੇ ਕੜਾਚ ਚ ਬਸ ਸਾਈ ਪਾਓ, ਠੀਕ ਨਹੀਂ ਗੱਲ? ਮੁੜ ਕੇ ਐ ਨੂੰ ਆਂਦੇ ਹੁੰਦੇ ਆ ਭਾਊ ਇਹਦਾ ਤੂੰ ਐ 60 ਨਾ ਲਵੇਂ, 70 ਨਾ ਲਵੇਂਗਾ, 80 ਨਾ ਲਵੇਂਗਾ। ਰਾਜ ਸਿੰਘ ਨਹੀਂ, ਕਿਉਂ ਪਿੱਛੋਂ ਤੁਹਾਨੂੰ ਪਤਾ
ਹਾਂ,
ਪਹਿਲਾਂ ਹੀ ਮਾਣ ਕਰ ਦਈਦਾ ਆਪਾਂ ਭੈਣ ਭਰਾਵਾਂ ਦਾ।
ਹੀ ਹੁਣ ਕੰਮ ਕੀ ਆ ਹੁਣ। ਹਾਂਜੀ, ਹੁਣ ਲੱਖੋਂ ਘੱਟ ਤੇ ਰਾਜ ਸਿੰਘ ਗੱਲ ਹੀ ਨਹੀਂ ਰਹਿ ਗਈ।
ਬਸ ਬਸ, ਇਹ ਤਾਂ ਮੱਝ ਵੇਖ ਕੇ ਉਦੋਂ ਹੀ ਪਤਾ ਲੱਗਿਆ ਵੀ ਜਦੋਂ ਗੂਗਲ ਪੇ ਆ ਕੇ ਵੀ ਤੁਹਾਡੇ ਖਾਤੇ 'ਚ 84,000 ਆ ਗਿਆ।
ਗੂਗਲ ਪੇ ਆ ਗਈ, ਆ ਗਈ। ਹਾਂ, ਸਭ ਤੋਂ ਪਹਿਲਾਂ ਰਾਜ ਸਿੰਘ ਇਹਦਾ ਹੀ ਫੋਨ ਆਉਣਾ, ਕਿਉਂ
ਆ
ਠੀਕ, ਜੈ ਜੈ।
ਮਾਲ ਸਾਰਾ ਜਾਇਜ਼ ਪਾਇਆ ਵਾ।
ਤਾਂ ਦੋਸਤੋ ਮੱਝ ਚੰਗੀ ਆ, ਬਾਕੀ ਮੇਰਾ ਵੀਰ ਆਓ ਆਪਦੀ ਅੱਖੀ ਵੇਖੋ, ਹੱਥੀ ਚੋਕੇ ਵੇਖੋ, ਜੋ ਭਾਊ ਜੀ ਦੱਸਣ ਡਿਆ ਅਨੋਖ ਸਿੰਘ
ਹਾਂਜੀ ਹਾਂਜੀ,
ਉਹੀ ਨਿਕਲ
ਉਹ ਬਰਾਬਰ ਹੈਗੀ ਆ ਚੀਜ਼ ਤੇ ਲੈ ਕੇ ਜਾਇਓ। ਜੇ ਨਹੀਂ ਤੁਹਾਨੂੰ ਬਰਾਬਰ ਫਿੱਟ ਪੈਂਦੀ ਤੇ ਆਪਦਾ ਵੀਰ ਮੇਰਾ ਕੋਈ ਗੱਲ ਨਹੀਂ, ਠੀਕ ਆ, ਵਾਪਸੀ।
ਹਾਂ, ਆਪਦਾ ਇੱਥੇ ਨਰਕ ਪਰਖ ਕਰਨ ਆਣ ਕੇ।
ਹਾਂ, ਲੈ ਵੀ ਅੱਗੇ ਭਾਊ ਜੀ ਜਿਹੜੀ ਆਹ ਝੋਟੀ ਆਪਣੇ ਕੋਲੇ ਮੈਂ ਆ ਗਈ ਆ।
ਹਾਂਜੀ, ਇਹਦੇ ਥੱਲੇ ਵੀਰ ਜੀ ਆਪਾਂ ਮਲ 10 ਨਹੀਂ ਆਖਣਾ, ਇਹਦੇ ਥੱਲੇ 9 ਕਿਲੋ 9.5 ਕਿਲੋ ਦੁੱਧ ਆ ਪੱਕਾ ਜਿਹੜਾ। ਇਹਦੇ ਥੱਲੇ 11 ਕਿਲੋ ਦੁੱਧ ਸੀ ਵੀਰ ਜੀ, ਪਰ ਤੈਨੂੰ ਛਟਾਲੇ ਦੀ ਗੇਮ ਥੋੜੀ ਜਿਹੀ ਘਕਾਈ ਛਟਾਲੇ ਨੇ, ਤੇ ਸਚਾਈ ਦੱਸਣੀ ਵੀਰ ਜੀ, ਮੈਂ ਹਰ ਇੱਕ ਦਾ 11 11 ਕਿਉਂ ਨਹੀਂ ਆਖੀ ਜਾਣਾ, ਇਹ ਕੰਮ ਨਹੀਂ ਰਾਜ ਸਿੰਘ ਕਰਨਾ।
ਠੀਕ ਹੈ। ਆ ਅੱਛਾ, ਬਸ ਬਸ। ਇਹਦੇ ਥੱਲੇ ਹੁਣ 9 ਕਿਲੋ
9 9.5 ਕਿਲੋ ਐ ਕੰਡੇ ਤੇ ਚੜਾਉਣ ਵਾਲਾ।
ਬਾਹਰ ਆ ਨੌ ਤੋਂ ਬਾਹਰ।
ਬੱਚਾ ਇਹਦੇ ਮਗਰ
ਆਪਾਂ ਕਿਉਂ ਰਾਜ ਸਿੰਘ ਘਾਟਾ ਨੇ ਅੱਧਾ ਕਿਲੋ ਕਿਲੋ, ਅਗਲਾ ਕੋਈ ਆਖੇ ਨਾ ਚਿੱਟੀ ਦਾੜੀ ਆ, ਹਰ ਇੱਕ ਦਾ 11 11 ਆਪਾਂ ਚਵਾਉਣਾ ਵਾ ਰਾਜ ਸਿੰਘ, ਆਪਾਂ ਚਵਾਉਣਾ ਵਾ।
ਚਬਾਉਣਾ ਪੈਣਾ ਵੀ ਜੀ।
ਹਾਂ, ਹੈ 10 ਤੋਂ ਵੀ ਬਾਹਰ ਆ, ਆਪਾਂ 9 9.5 ਕਹਿੰਦੇ, ਦੁੱਧ 10 ਤੋਂ ਬਾਹਰ ਆ ਉਤਰਾ।
ਬਿਲਕੁਲ ਦੋਸਤੋ, ਇਹ ਜਿਹੜਾ ਪਸ਼ੂ ਇਹ ਕੋਈ ਅੱਟੇ ਸੱਟੇ ਗੱਲ ਨਹੀਂ ਕੀਤੀ ਜਾਂਦੀ ਕਿ ਜੋ ਥੱਲੇ ਹੈਗਾ, ਜਿਹੜੇ ਪਸ਼ੂ ਥੱਲੇ ਹੈਗਾ ਉਹਨਾਂ ਦੁੱਧ ਦੱਸਿਆ ਜਾਂਦਾ, ਠੀਕ ਹੈ ਜੀ।
ਹਾਂ ਹਾਂਜੀ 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 ਹਾਂਜੀ।
ਉਹਦੀ ਨਰਕ ਪਰਖ ਉਹਨਾਂ ਚੋਕੇ ਤੁਸੀਂ ਕਰਨੀ ਹੁੰਦੀ ਆ। ਤੇ ਇਹਦੇ ਮਗਰ ਕੱਟਾ ਸੀਗਾ,
ਇਹਦੇ ਮਗਰ ਕੱਟੀ ਆ, ਕੱਟੀ।
ਲਓ ਜੀ ਮਗਰ ਕੱਟੀ ਆ। ਤੇ ਭਾਊ ਜੀ ਨੂੰ ਦਿਨ ਕਿੰਨੇ ਕੁ ਦੱਸੇ ਸੂਈ ਨੂੰ ਇਹ?
ਦੇਣੇ ਨੂੰ ਰਾਜ ਸਿਆਂ 12 13।
12 13 ਹੋ ਗਏ। ਲਓ ਵੀ ਸੋ ਦੁੱਧ ਜਿਹੜਾ ਦੋਸਤੋ 12-13 ਦਿਨ ਹੋ ਗਿਆ, ਦੁੱਧ ਥੋੜਾ ਜਿਹਾ ਪਲਾਸੀ ਚੱਲਣ ਰਹੀ ਸੀ ਕਿ ਦਸੋਂ ਬਾਹਰ ਦੁੱਧ ਚੰਗਾ ਚੱਲਣ ਰਹੀ ਸੀ, ਠੀਕ ਆ। ਥੋੜਾ ਜਿਹਾ ਹਰੇ ਦਾ, ਠੀਕ ਆ ਜੀ, ਹਰਾ ਚਾਰਾ ਘਟਾਉਣ ਕਰਕੇ ਜਾਂ ਕਹਿ ਲਓ ਚਾਹੇ ਉਹ ਬੰਦ ਕਰਤਾ ਸੀਗਾ, ਕੁਝ ਬਰਸੀਮ ਦੇ ਵਿੱਚ ਵੀ ਜਿਹੜੀ ਪ੍ਰੋਬਲਮ ਆ ਗਈ ਸੀਗੀ, ਪਸ਼ੂ ਖਾਂਦੇ ਨਹੀਂ ਜਾਂ ਕੋਈ ਕਮੀ ਪੇਸ਼ੀ ਆ ਜਾਣੀ, ਠੀਕ ਹੈ ਜੀ।
ਮੈਂ ਨਾ ਮੱਝਾਂ ਤੇ ਮੱਝਾਂ ਤੇ ਰਾਜਸਥਾਨ ਝਾਲ ਝੱਲ ਗਿਆ, ਗਾਵਾਂ 20-20 ਕਿਲੋ ਦੀ ਚੱਲਣ ਡੀਆਂ ਸੀ, ਜਿਹੜੀ 6 ਕਿਲੋ ਤੇ ਆ ਗਈਆਂ।
ਹਾਂ, ਬੈਕ ਬਹੁਤ ਵੱਜਾ ਫਿਰ।
ਬਹੁਤ ਏ।
ਲਓ ਵੀ। ਭਾਊ ਜੀ, ਮਾੜੀ ਨਾਰਮਲ ਇੱਕ ਹੈਗੀ ਹੈ ਇੱਕ ਸਾਈਡ ਦੀ।
ਇਹ ਸਾਈਡ ਰੱਖਦੀ ਆ, ਇਹ ਧਾਰਾਂ ਦੋ ਚੌਂ ਦਾ ਫਰਕ ਹੋ ਸਕਦਾ, ਇਹ ਨਹੀਂ ਜ਼ਿਆਦਾ ਵਾ, ਦੋ ਚੌਂ ਧਾਰਾਂ ਦਾ ਫਰਕ ਹੋ ਸਕਦਾ। ਪਹਿਲੀ ਗੱਲ ਤੇ ਰਾਜ ਸਿਆਂ ਜਿਹਨੇ ਭੈਣ ਭਰਾ ਨੇ ਖੜਨੀ ਆ, ਉਹ ਥਣ ਅੱਡ ਭਾਂਡੇ 'ਚ ਪਾਵੇ ਤੇ ਇਹ ਅੱਡ ਪਾਵੇ, ਇੱਕ ਧਾਰ ਦਾ ਵੀ ਫਰਕ ਨਹੀਂਗਾ।
ਵਾਧਾ ਉੱਲੇ ਉੱਲੇ ਵਾਧਾ।
ਵੀ ਡਿਜੀਟਲ ਕੰਡਾ ਤੁਹਾਡੇ ਕੋਲ ਆ ਵੀ ਆਦਾ ਗ੍ਰਾਮਾਂ 'ਚ ਤੋਲ ਕੇ ਵੇਖ ਲੈ।
ਉਹ ਥਣ ਦਾ ਅੱਡ ਤੋਲ ਲਈ, ਇਹਦਾ ਅੱਡ ਤੋਲ ਲਈ। ਬਾਈ ਠੀਕ ਰੱਖਦੀ ਆ, ਦੁੱਧ ਬਰਾਬਰ ਆ।
ਠੀਕ ਆ ਜੀ। ਲੈ ਵੀ।
ਹਾਂਜੀ।
ਤਾਂ ਦੋਸਤੋ ਪੁੱਛਣਾ ਆਪਣਾ ਫਰਜ਼ ਬਣਦਾ ਕਿਉਂਕਿ ਕਿਸੇ ਵੀਰ ਦੇ ਬਿਲਕੁਲ ਧਿਆਨ 'ਚ ਗੱਲ ਆ ਜੇ।
ਹਾਂ ਹਾਂਜੀ, ਨਹੀਂ ਪੱਕੀ ਗੱਲ ਏ। ਹਾਂਜੀ ਹਾਂਜੀ ਹਾਂਜੀ।
ਤੇ ਭਾਊ ਜੀ ਦਾ ਬੱਚਾ ਵਿਖਾ ਦਈਏ ਇੱਕ ਵਾਰੀ।
ਬੱਚਾ ਵੀਰ ਜੀ ਆਹ ਕੱਟੀ ਇਹਦੇ ਮਗਰ, ਆਹ ਜਿਹੜੀ ਆਹ ਕੱਟੀ ਆ, ਆਹ ਕੱਟੀ ਆ।
ਆ ਮੱਥੇ ਬੱਲ, ਮੱਥੇ ਬੱਲ, ਆ ਬੱਲ। ਲੈ ਵੀ।
ਹਾਂ ਹਾਂਜੀ।
ਮਗਰ ਕੱਟੀ ਵੀ ਸੋਹਣੀ ਹੈ।
ਰਾਜ ਸਿੰਘ ਇਹ ਥੋੜਾ ਕਿਸੇ ਨੂੰ 1.5 ਮਹੀਨਾ ਆਵੇ ਤੇ ਆਪਾਂ ਆਖਣਾ ਨਹੀਂ 14-15 ਦਿਨ ਹੀ ਚੱਲਦੇ ਆ।
ਨਹੀਂ ਬਿਲਕੁਲ ਨਵੇਂ ਜਿਹੇ ਬੱਚੇ ਆ ਬਿਲਕੁਲ।
ਹਾਂ ਹਾਂਜੀ ਹਾਂਜੀ, ਉਹ ਤੇ ਦੱਸੀ ਗੱਲ।
ਠੀਕ ਆ। ਤੇ ਭਾਊ ਜੀ ਇਹ ਝੋਟੀ ਆਪਾਂ ਕਿੰਨੇ ਕੁ ਦੀ ਦੇ ਦੇਣੀ? ਹਾਂ ਨਾ।
ਇਹ ਝੋਟੀ ਆਪਾਂ ਰਾਜ ਸਿਆਂ ਸਾਰੀਆਂ ਪੌੜੀਆਂ ਉੱਤਰ ਜਾਣਾ, ਇਹ 85 ਚੋਂ ਕੋਈ ਮਾਨ ਤਾਨ ਕਰ ਦਾਂਗੇ, 85,000 ਚੋਂ ਮਾਨ ਤਾਨ ਕਰ ਦਾਂਗੇ ਕੋਈ।
85 ਚੋਂ। ਜ਼ਿਆਦਾ ਪੜਤਾ ਅੱਜ ਆਪਣੇ ਕੋਲ 85 84 ਦਾ ਹੀ ਆ।
ਹਾਂਜੀ, ਉਹ ਜਿਹੜੀਆਂ ਉਹ ਦੋ ਤਿੰਨ ਜਿਹੜੀਆਂ ਹੈਵੀ ਆ, ਤੇ ਜਿਨ੍ਹਾਂ ਦੇ ਆਪ ਹੀ ਰਕਮਾਂ ਭਾਰੀਆਂ ਲਾਈਆਂ, ਆਪਾਂ ਦੇ ਆਂਦੇ ਤੇ ਕੋਈ 1000 1500 ਲੈਣ ਵਾਲੇ ਆ,
ਠੀਕ ਆ, ਮੱਝਾਂ ਚੰਗੀਆਂ ਨੇ। ਹਾਂ ਬਸ ਬਸ ਬਸ। ਲਓ ਵੀ ਦੋਸਤੋ 85 ਚੋਂ ਕੁਝ ਮਾਨਤਾਨ ਹੋ ਜਾਊਗਾ।
ਤੇ ਇਹ ਚੋਂ 85 ਚੋਂ ਕੋਈ ਮਾਨ ਤਾਨ ਕਰ ਦਾਂਗੇ। ਹਾਂ
ਬਾਕੀ ਕਰਮਾਂ ਵਾਲੀ ਵੇਖੋ ਥਣ ਲੇਵੇ ਦੀ ਇੱਕ ਵਾਰੀ ਫੇਰ ਆ ਲਓ।
ਰਾਜ ਸਾਹਿਬ ਕਹਿੰਦੀ ਇਹੋ ਜਿਹੇ ਪੀਸ ਆਏ ਪੋਲੇ ਸਾਰੇ ਆ, ਇਹ ਨਹੀਂ ਕੋਈ ਆਂਦੇ ਹੁੰਦੇ ਆ ਖੜ ਕੇ ਤੇ ਉਹ ਮਲਵਾਰੀ ਵਾਰੀ ਪੁੱਤ ਤੂੰ ਚੋਈ ਹਮੇ ਤੋਂ ਚੋਈ ਨਹੀਂ ਜਾਂਦੀ, ਇਹ ਕੰਮ ਨਹੀਂ ਕਿਸੇ ਮੱਝ ਚੈਰਕਾਂ ਦੀ।
ਹਾਂ
ਹਾਂਜੀ ਹਾਂਜੀ, ਠੀਕ ਹੈ ਗੱਲ ਪਿੱਲੇ ਦੱਸ ਦੇਣਾ ਵੀਰ।
ਠੀਕ ਆ ਜੀ, ਬਿਲਕੁਲ। ਅੱਛਾ ਭਾਊ ਜੀ ਅੱਗੇ ਆਪਣੇ ਕੋਲ ਜਿਹੜਾ ਅਗਲਾ ਲਾਸਟ ਵਿੱਚ ਇਹ ਗੱਭਣ ਆ ਗਈ।
ਹਾਂਜੀ, ਆ ਗੱਬਣ ਗਾਂ ਆ ਗਈ। ਹਾਂਜੀ, ਗੱਬਣ ਗਾਂ।
ਲਓ ਵੀ ਗੱਭਣ ਵੈੜ ਦੋਸਤੋ, ਡੱਬੀ ਪ੍ਰਿੰਟ ਪ੍ਰਿੰਟ ਤੁਸੀਂ ਇੱਕ ਵਾਰੀ ਵੇਖੋ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਵੀਰ ਜੀ ਦੂਜਾ ਸੂਆ ਪਿਓਰ।
ਦੂਜਾ
ਇਹ ਗਿਫਟ ਹੀ ਕਰਨ ਲੱਗੇ ਆ, ਬਸ ਸਾਂਭ ਕੇ ਪਾਉਣੀ,
ਹਾਂਜੀ ਹਾਂਜੀ, ਆਹੋ ਇਹ ਤਾਂ ਕੋਈ ਗੱਲ
ਹੈ।
ਗਿਫਟ ਹੀ ਕਰਨ ਲੱਗੇ ਆ।
ਨਹੀਂ, ਭਾਵੇਂ ਕੋਈ ਵਪਾਰੀ ਭਰਾ ਵੀ ਖੜੇ ਉਹ ਵੀ 2-4 ਹਜ਼ਾਰ ਭਾਵੇਂ 5 ਕੱਢੇ।
ਤੇ ਭਾਊ ਜੀ ਦਿਨ ਕਿੰਨੇ ਕੁ ਦੱਸਿਆ ਜੇ ਕਿੰਨੇ ਕੁ ਲੈਂਦੀ ਵੈਸੇ? ਲੈ ਜਾਓ 10 15 ਦਿਨਾਂ ਤੇ
ਇਹ ਦਿਨ ਵੀਰ ਜੀ ਇਹਨੇ ਦਿਨ ਇਹਨੇ ਕੋਈ 8-10 ਦਿਨ ਕੱਢ ਜਾਣੇ ਰਾਜ ਸਿੰਘ ਜੀ।
ਲੈ ਜਾਊਗੀ।
ਹਾਂ, 8-10 ਦਿਨ ਕੱਢ ਜਾਣੇ।
ਲਓ ਵੀ ਦੋਸਤੋ ਦੂਜਾ ਸੂਆ ਵੈੜ ਵੇਖ ਕੇ ਤੁਹਾਨੂੰ ਚੈੱਕ ਕਰਾਉਣੇ ਆ।
ਹਾਂ ਹਾਂਜੀ,
ਮੂੰਹ ਮੱਥੇ ਦੀ ਵੇਖੋ, ਬਿਲਕੁਲ ਆ ਵੇਖੋ, ਠੀਕ ਹੈ ਜੀ। ਛੋਟੇ ਜਿਹੇ ਕੰਨ ਆ, ਬਿਲਕੁਲ ਪਤਲਾ ਫੇਸ, ਲੰਬੀ ਗਰਦਨ, ਠੀਕ ਹੈ ਜੀ, ਉੱਪਰੋਂ ਸਟੇਟ।
ਹੈ ਕਿ ਮੱਝਾਂ ਨਾਲੋਂ ਵੀ ਗਿੱਠ ਉੱਚੀ ਆ।
ਹਾਂ ਬਾਕੀ ਥਣ ਵੇਖੋ ਬਹੁਤ ਸੋਹਣਾ ਕੁਆਲਿਟੀ ਦਾ ਮੁੱਠੀ ਥਣ।
ਆ ਦਿਨ 7 ਕੱਢ ਜੇ 8 ਕੱਢ ਜੇ, ਇੰਨੇ ਕੁ ਰਾਜ ਸਿੰਘ ਲੈ ਹੀ ਜਾਣੇ ਜਾਪਦੇ ਆ।
ਸੋ ਸੈਕਿੰਡ ਟਾਈਮਰ ਜਿਹੜੀ ਆ ਦੋਸਤੋ ਇਹ ਵੈੜ ਨੇ ਸੂਣਾ, ਠੀਕ ਆ ਜੀ। ਸੋ ਰੰਗ ਪ੍ਰਿੰਟ ਚੰਗਾ, ਬਾਕੀ ਬਹੁਤ ਸਫਾਈ ਹੈ ਕਰਮਾਂ ਵਾਲੀ, ਉੱਪਰੋਂ ਪਿੰਡੇ ਵਾਲੇ ਪਾਸਿਓਂ ਵੀ ਵਜਨ ਪੂਰਾ, ਵੱਡੇ ਕੱਦ ਕਾਠ ਦੇ ਵਿੱਚ।
ਲਓ ਜੀ।
ਇਹ ਰਾਜ ਸਿੰਘ ਗਾੜੀ ਤੇ ਹੁਣ ਸੇਵਾ ਦੀ ਗੱਲ ਆ, ਇਹਨੇ ਪਹਿਲੇ ਸੂਏ 20 21 ਲੀਟਰ ਦੁੱਧ ਚੁਆਇਆ ਵਾ ਪਹਿਲੇ ਸੂਏ ਹੀ। ਐਰਕਾਂ ਦੀ ਕਰਮ ਵਾਲੀ ਜੇ ਤੇ ਸੇਵਾ ਵਾਲੇ ਘਰੇ ਚਲ ਗਈ ਤੇ ਕੋਈ 22 23 25 ਨੂੰ ਹੱਥ ਫੇਰੂਗੀ ਇਹ ਗਾਂ ਆਰਾਮ ਨਾਲ।
ਠੀਕ ਆ ਜੀ, ਚੰਗੀ ਆ ਬੈੜ। ਕੱਦ ਵੱਡਾ।
ਹਾਂ, ਕੋਈ ਕੱਦ ਕਾਠ ਵੱਲੋਂ, ਕੋਈ ਸੂਰਤ ਵੱਲੋਂ, ਕੋਈ ਮਲਾਂ ਦੇ ਹੁੰਦੇ ਆ, ਕਿਸੇ ਗੱਲੋਂ ਕੋਈ ਕਮੀ ਨਹੀਂ
ਹਾਂ,
ਬਾਕੀ ਕੋਈ ਗਰਮੀ ਗੁਰਮੀ ਨਹੀਂ ਮਨਾਉਂਦੀ।
ਗੀ। ਹਾਂਜੀ, ਕੋਈ ਮਲਾਈ ਹੀਰਾ ਹੀ ਆ।
ਬਿਲਕੁਲ ਬਿਲਕੁਲ।
ਤੇ
ਤੇ ਭਾਊ ਜੀ ਇਹ ਕੀ ਮੁੱਲ ਕਰਦੇ ਆਂ ਦਾ?
ਮੁੱਲ ਤੇ ਇਹਦਾ ਭਾਵੇਂ 65 ਕਰੀਏ, 60 ਕਰੀਏ, ਇਹ ਆਪਾਂ ਦੇ ਦਾਂਗੇ ਹਾਂ ਨਾ 56,000 ਚੋਂ ਵੀ ਛੋੜ ਛੱਪਾ ਰਾਜ ਸਿੰਘ ਕਰ ਦਾਂਗੇ।
ਹਾਂ,
ਅੱਜ ਦਾ ਰੇਟ ਆ ਉਹ ਵੀ।
ਆਹ ਹਾਂਜੀ ਹਾਂਜੀ, ਆ 56,000 ਚੋਂ ਛੋੜ ਛੱਪਾ ਕਰ ਦਾਂਗੇ।
ਲੈ ਜੀ, ਅੱਜ ਦਾ ਰੇਟ 56,000। ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ, ਹਾਂਜੀ,
ਐਰਕਾ ਦੇ ਉੜਦੀਆਂ ਵਾਲੇ ਰਾਜ ਸਿੰਘ ਪਾਈ।
ਲੈ ਵੀ ਹਜੇ ਵੀ ਕੋਈ ਕਵੇ ਵੀ ਫੜ ਲਓ ਫੜ ਲਓ, ਨਹੀਂ ਫਿਰ ਗੱਲ ਗਲਤ।
ਨਹੀਂ, ਫੜ ਲਓ ਫੜ ਲਓ, ਮੈਂ ਤੈਨੂੰ ਦੱਸਿਆ ਆਪਾਂ ਹਜ਼ਾਰ ਹਜ਼ਾਰ ਤੇ ਪਹੂ ਦੇਣ ਡਏ ਐਰਕਾਂ ਦੀ ਤੇ।
ਠੀਕ ਆ ਜੀ।
ਹਾਂਜੀ,
ਮਗਰ ਖਰੀਦਦੇ ਆ ਹੋਰ ਵੀ।
ਲਓ ਦੋਸਤੋ,
ਕੋਈ ਪੰਜ ਸੱਤ ਖਰੀਦੇ, ਕੋਈ ਭੈਣ ਭਰਾ ਖੜੇ, ਕੋਈ ਵਪਾਰੀ ਭਰਾ ਵੀ ਭਾਵੇਂ ਖੜੇ ਤੇ ਕੋਈ 2-4 ਹਜ਼ਾਰ ਰਾਜ ਸਿੰਘ ਕੱਢ ਸਕਦਾ ਵਹਿ ਦੇਣਾ ਮੈਂ ਨਾ। ਹਾਂਜੀ
ਠੀਕ ਆ, ਠੀਕ ਆ। ਲਓ ਵੀ 56,000 ਦੀ ਇਹ ਵੈੜ ਮਿਲ ਜੂਗੀ ਦੋਸਤੋ, ਦੂਜਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ।
ਇਹ ਨਗ ਤੁਹਾਨੂੰ ਦਿਖਾਤੇ ਅੱਜ ਟੋਟਲ 7, 6 ਮੱਝਾਂ ਦਿਖਾਤੀਆਂ, ਇੱਕ ਮੱਝ ਗੱਭਣ ਤੇ ਇੱਕ ਇਹ ਵੈੜ ਗੱਭਣ ਆ। ਪੰਜ ਪਸ਼ੂ ਬਿਲਕੁਲ ਤਾਜ਼ੇ ਸੂਏ ਸੁਭਾਏ ਆ। ਇੱਕ ਵਾਰੀ ਮੋਟੇ ਤੌਰ ਤੇ ਆਪਾਂ ਸਾਰੀਆਂ ਮੱਝਾਂ ਤੇ ਕੈਮਰਾ ਮਾਰ ਦਿੰਦੇ ਆ, ਉਸ ਤੋਂ ਬਾਅਦ ਇੱਕ ਵਾਰੀ ਬੱਚਿਆਂ ਤੇ ਫੇਰ ਮਾਰ ਦਿੰਦੇ ਆ ਕੈਮਰਾ, ਠੀਕ ਹੈ ਜੀ। ਤੇ ਆਹ ਬੱਚੇ ਜੇ, ਠੀਕ ਹੈ ਜੀ, ਆਹ ਲਓ ਜੀ।
ਆ ਵੀ ਪਹਿਲੀ ਦੇ ਮਗਰ ਕੱਟਾ ਵਾ, ਆ ਦੂਜੀ ਦੇ ਮਗਰ ਵੀ ਕੱਟਾ ਵਾ।
ਆਹ
ਜਿਹੜੀ ਤੀਜੇ ਨੰਬਰ ਤੇ ਆਪਣੀ, ਤੀਜੇ ਨੰਬਰ ਤੇ ਗੱਭਣ ਪਾਈ ਆ, ਤੇ ਚੌਥੇ ਤੇ ਮਗਰ ਵੀ ਆਪਣਾ ਕੱਟਾ ਵਾ, ਤੇ ਜਿਹੜੀ ਆਪਣੀ ਪੰਜਵੇਂ ਨੰਬਰ ਤੇ ਆ ਉਹਦੇ ਮਗਰ ਕੱਟੀ ਆ, ਜਿਹੜੀ ਛੇਵੇਂ ਨੰਬਰ ਤੇ ਆ ਉਹਦੇ ਮਗਰ ਵੀ ਕੱਟੀ ਆ।
ਹਾਂਜੀ ਹਾਂਜੀ, ਚੌਥੇ ਨੰਬਰ ਤੇ, ਹਾਂਜੀ, ਹਾਂ, ਲਓ ਜੀ, ਠੀਕ ਆ।
ਹਾਂਜੀ
ਇਹ ਮਗਰ ਬੱਚੇ ਆ ਦੋਸਤੋ, ਠੀਕ ਆ ਜੀ।
ਹਾਂਜੀ।
ਸੋ ਵੀਡੀਓ ਪੂਰੀ ਧਿਆਨ ਦੇ ਨਾਲ ਹੌਸਲੇ ਨਾਲ ਸੁਣ ਲਿਓ ਬਹਿ ਕੇ, ਠੀਕ ਆ ਜੀ। ਤੇ ਉਸ ਪਸ਼ੂ ਦੀ ਆਪਣੀ ਡਿਟੇਲ ਪੂਰੀ ਤਸੱਲੀ ਨਾਲ ਸੁਣ ਲਿਓ, ਜਿਹੜਾ ਕੋਈ ਵੀਰ ਉਸ ਖਾਸ ਪਸ਼ੂ ਦਾ ਸਾਈ ਬਿਆਨਾ ਕਰਨ ਜਾ ਰਿਹਾ, ਠੀਕ ਆ। ਤੇ ਭਾਊ ਜੀ ਇੱਕ ਨੰਬਰ ਆਪਣੇ ਜ਼ਰੂਰ ਗੁਰਲਾਲ ਵੀਰੇ
ਹਾਂਜੀ ਜ਼ਰੂਰ ਸੰਧੂ
ਕਲਾਸ
ਕਰ ਦਈਏ ਸਾਂਝੇ।
ਸਾਹਿਬ, ਤੇ ਕੰਟੈਕਟ ਨੰਬਰ ਆਪਣੇ 76580 53927 98553 92767 ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਗੁਰਲਾਲ ਹੋਣਾਂ ਦੇ, ਭਾਊ ਅਨੋਖ ਸਿੰਘ ਹੋਣਾਂ ਦੇ ਨੰਬਰ ਆ, ਠੀਕ ਆ ਜੀ। ਨੰਬਰ ਸਕਰੀਨ ਤੇ ਹਮੇਸ਼ਾ ਚੱਲਦੇ ਰਹਿੰਦੇ ਆ ਥੱਲੇ, ਤੇ ਨੰਬਰਾਂ ਤੇ ਤੁਸੀਂ ਕਾਲ ਕਰਨੀ ਹੁੰਦੀ ਹੈ, ਠੀਕ ਹੈ ਜੀ। ਆਪਣਾ ਸਾਈ ਬਿਆਨਾ ਪਾ ਕੇ ਮੇਰਾ ਵੀਰ ਦੂਰੋਂ ਨੇੜਿਓਂ ਤੁਰਿਆ ਕਰੋ, ਠੀਕ ਹੈ ਜੀ। ਕਈ ਵਾਰਾਂ ਬਿਨਾਂ ਸਾਈ ਬਿਆਨਾ ਪਾਇਆ ਪਸ਼ੂ ਇੱਥੋਂ ਕਈ ਨਾ ਸੇਲ ਹੋ ਜਾਂਦਾ ਤੇ ਕਿਸੇ ਵੀਰ ਨੂੰ ਨਜਾਇਜ਼ ਕੋਈ ਕਿਰਾਇਆ ਭਾੜਾ ਨਾ ਪੈ ਜੇ।
ਕੋਈ ਵੀ ਕਿਸੇ ਦੀ ਉਮਤਤਾਈ ਕਰਦਾ ਵਾ ਰਾਜ ਸਾਹਿਬ, ਪਸਾਈ ਮੋੜਾਂਗੇ, ਪਰ ਉਮਤਾਈ ਕੋਈ ਥਾਨ ਵਾਧਾ ਘਾਟਾ ਕੋਈ।
ਬਿਲਕੁਲ ਜੀ, ਬਿਲਕੁਲ। ਉਹ ਜੋ ਦੱਸਿਆ ਉਹਦੇ ਅਗੇਂਸਟ ਕੋਈ ਗਲਤ ਨਿਕਲਦਾ, ਜਾਣਕਾਰੀ ਦੇ ਵਿੱਚੋਂ ਕੋਈ ਗਲਤ ਨਿਕਲਦੀ ਗੱਲ।
ਹਾਂਜੀ ਰਿਹਾ ਉਸੇ ਵੇਲੇ ਤੇ ਉਸੇ ਵੇਲੇ ਆਪਣੀ ਸ਼ੈ ਆਪਣੇ ਘਰੇ, ਕਿਸੇ ਦਾ ਦਿਲ ਨਹੀਂ ਦਿਖਾਉਣਾ ਉਸੇ ਵੇਲੇ, ਪਰ ਕੋਈ ਨੁਕਸ ਕੱਢੇ ਆਣ ਕੇ ਤੇ।
ਠੀਕ, ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਇਹ ਗੱਲਾਂ ਬਾਤਾਂ ਨੇ, ਠੀਕ ਹੈ ਜੀ, ਨਾਲ ਦੀ ਨਾਲ ਪਸ਼ੂਆਂ ਦੀ ਇਨਫੋਰਮੇਸ਼ਨ ਆ।
ਹਾਂਜੀ ਹਾਂਜੀ ਹਾਂਜੀ।
ਸੋ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।